ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਅੱਛਾ, ਲੱਗੇ ਆਉਣ? ਠੀਕ ਆ, ਨਹੀਂ ਆ ਜਾਓ, ਸਮਰੀਤ ਨੇ ਬੜੀ ਖੁਸ਼ ਹੋਣਾ ਵਾ। ਹਾਂ, ਪਰ ਵੀਰ ਜੀ ਨਾ ਕਿਸੇ ਨਾਲ ਗੱਲ ਨਾ ਕਰਿਓ ਕਿ ਮੈਂ ਤੁਹਾਨੂੰ ਫੋਨ ਕੀਤਾ ਸੀਗਾ। ਠੀਕ ਆ। ਹਾਂ, ਨਹੀਂ ਮੈਂ ਦੱਸਦੀ ਹੁਣ ਸਮਰੀਤ ਨੂੰ ਜਾ ਕੇ। ਹਾਂਜੀ, ਆ ਜਾਓ ਫਿਰ। ਠੀਕ ਆ। ਵੇਖ ਕਿੱਦਾਂ ਚੁੰਨੀ ਨਾਲ ਲੱਗੀ ਆ। ਅੱਧੇ ਦਿਨ ਚੁੰਨੀ ਨੇ ਕਮਲ ਪਾਇਆ ਵਾ।
ਹਾਂ।
ਹਨਾ?
ਹਾਂ।
ਸਮਰੀਤ, ਤੈਨੂੰ ਇੱਕ ਗੱਲ ਦੱਸਾਂ?
ਹਾਂਜੀ। ਦੱਸੋ।
ਸਰਪ੍ਰਾਈਜ਼ ਅੱਜ ਤੇਰੇ ਵਾਸਤੇ।
ਕੀ ਸਰਪ੍ਰਾਈਜ਼?
ਸਰਪ੍ਰਾਈਜ਼, ਅੱਜ ਤੇਰੇ ਮਾਮੂ ਹੋਣੀ ਲੱਗੇ ਆਉਣ।
ਸੱਚੀ?
ਹਾਂ।
ਕਦੋਂ ਆਉਣਾ ਉਹਨਾਂ ਨੇ?
ਬਸ ਲਗੋ ਤੁਰਨ ਲੱਗੇ ਤੇ ਉਹਨਾਂ ਮੈਨੂੰ ਫੋਨ ਕੀਤਾ ਵਾ।
ਅੱਛਾ, ਆਇਓ ਫਿਰ ਬਾਹਰ ਬਈਏ।
ਹਾਂ ਹਾਂ, ਬਾਹਰ ਬੈਠੇ ਆਪਾਂ। ਘਰ ਨਾ ਪਾਪਾ ਤੇ ਬੀਬੀ ਨੂੰ ਨਾ ਦੱਸੀ।
ਠੀਕ ਆ।
ਜੇ ਚੁੰਨੀ ਦਾ ਕੀ ਹਾਲ ਕੀਤਾ।
ਕੋਈ ਨਾ, ਨਹੀਂ ਦੇਸੀ ਆ।
ਆਪਾਂ ਇੱਥੋਂ ਹੀ ਮਿਲ ਲਾਂਗੇ ਜਦੋਂ ਆਉਣਗੇ ਨਾ।
ਹਾਂ।
ਹਨਾ?
ਹਾਂ।
ਹਾਂ। ਤੈਨੂੰ ਕਿੰਨੀ ਕੁ ਖੁਸ਼ੀ ਹੋਣ ਡਈ ਆ?
ਬੜੀ।
ਹੈਂ?
ਬੜੀ।
ਬੜੀ ਖੁਸ਼ੀ ਹੋਣ ਡਈ ਆ।
ਹਾਂ।
ਅੱਛਾ, ਜੇ ਮਾਮੂ ਆਇਆ ਤਾਂ ਫਿਰ ਕੀ ਕਰੂੰਗੀ?
ਮੈਂ ਮਿਲੂੰਗੀ।
ਲੜਾਈ ਕਰੂੰਗੀ ਕਿ ਨਹੀਂ?
ਨਹੀਂ।
ਲੜ ਪੈਣਾ ਮੈਨੂੰ ਇਹ ਤੇਰਾ ਪਤਾ ਵਾ।
ਨਹੀਂ।
ਚੀਜ਼ਾਂ ਨਾ ਮੰਗਣ ਲੱਗ ਪਈ। ਮਾਮੂ ਨੇ ਕਹਿਣਾ ਇਹ ਭੁੱਖੀ ਆ।
ਉਹ ਤੇ ਮੈਂ ਮੰਗੂ।
ਬੜੀ ਚਲਾਕ ਆ ਤੂੰ, ਹਨਾ?
ਮਾਮੂ ਪਹਿਲੀ ਵਾਰ ਆਉਣ ਲੱਗਾ ਸ਼ਾਇਦ, ਨਹੀਂ ਪਤਾ ਨਹੀਂ ਕਿੰਨੀ ਵਾਰ ਆਉਣ ਲੱਗਿਆ। ਮੈਂ ਚੀਜ਼ ਤੇ ਮੰਗੂਗੀ ਨਾ ਕੁਛ ਨਾ ਕੁਛ।
ਅੱਛਾ, ਤੇ ਜਦੋਂ ਪਹਿਲਾਂ ਮਾਮੂ ਆਉਂਦੇ ਹੁੰਦੇ ਤੇ ਮੰਗਦੀ ਨਹੀਂ?
ਹਾਂ। ਉਦੋਂ ਤਾਂ ਮੈਂ ਛੋਟੀ ਸੀ।
ਉਦੋਂ ਸਿਆਣੀ ਸੀ ਨਾ ਫਿਰ।
ਨਹੀਂ, ਉਦੋਂ ਮੈਂ ਹੋਰ ਚਲਾਕ ਸੀਗੀ।
ਹਾਂ, ਉਹ ਚਲਾ ਗਈ।
ਹਾਂ।
ਹੁਣ ਚਲਾਕੀ ਘਟ ਗਈ ਤੇਰੀ?
ਨਹੀਂ।
ਹਾਂ।
ਹਾਂ ਹਾਂ ਹਾਂ, ਹੁਣ ਹਟ ਗਈ,
ਅੱਛਾ, ਮੈਂ ਹੁਣ ਤਾਂ ਨਹੀਂ ਚਲਾਕੀ ਤੇਰੀ ਘਟੀ ਹੈਗੀ?
ਹੁਣ ਘਟੀ ਆ।
ਆਹੋ, ਮੈਨੂੰ ਨਹੀਂ ਲੱਗਦਾ ਕਿਸੇ ਗੱਲ ਤੋਂ ਤੇਰੀ ਚਲਾਕੀ ਘਟੀ ਹੈ। ਤੂੰ ਮੇਰੇ ਨਾਲ ਤਾਂ ਚਲਾਕੀਆਂ ਕਰਦੀ ਰਹਿੰਦੀ ਆ।
ਉਦੋਂ ਤੇ ਮੈਂ ਲੜਾਈ ਕਰਦੀ ਹੁੰਦੀ ਸੀ ਮਾਮੂ ਨਾਲ ਕਿ ਮੈਨੂੰ ਆਹ ਲੈ ਕੇ ਦਿਓ, ਮੈਨੂੰ ਆਹ ਖਿਡੌਣੇ ਲੈ ਕੇ ਦਿਓ।
ਅੱਛਾ ਅੱਛਾ, ਨਹੀਂ ਹੁਣ ਮੇਰੀ ਧੀ ਨੇ ਨਾ ਸਿਆਣੀ ਬਣਨਾ ਵਾ, ਠੀਕ ਆ?
ਠੀਕ ਆ।
ਬਲਜੀਤ, ਤੇਰੇ ਕਹਿਣ ਤੇ ਤੇ ਕੁੜੀ ਦਾ ਮੋਹ ਮਾਰ ਕੇ ਲੈ ਆਇਆ ਮੈਨੂੰ ਇੱਥੇ, ਪਰ ਮੇਰਾ ਜਦੋਂ ਦੀ ਭੈਣ ਪੂਰੀ ਹੋਈ ਹੈ ਨਾ, ਘਰ ਦਾ ਬੂਹਾ ਲੰਘਣ ਜੀ ਨਹੀਂ ਕਰਦਾ ਮੇਰਾ।
ਜੀ ਤੇ ਨਹੀਂ ਕਰਦਾ, ਪਰ ਹੁਣ ਉਹ ਨਿੱਕੀ ਜਿਹੀ ਕੁੜੀ ਆ, ਉਹ ਕਿੰਨਾ ਯਾਦ ਕਰਦੀ ਆ ਸਾਨੂੰ।
ਓਏ
ਜਾਣਾ ਤੇ ਪੈਣਾ ਹੀ ਆ, ਮਿਲਣਾ ਤੇ ਪੈਣਾ ਹੀ ਆ। ਪਤਾ ਵਾ ਸਾਡੀ ਭੈਣ ਹੈ ਨਹੀਂ ਆ ਹੁਣ ਇੱਥੇ।
ਓਏ, ਉਹਦੇ ਮੋਹ ਦਾ ਮਾਰੇ ਤੇ ਮੈਂ ਆਇਆ ਵਾਂ ਹੁਣ।
ਚਲੋ ਕੋਈ ਗੱਲ ਨਹੀਂ, ਸਾਰੇ ਗਿਲੇ ਸ਼ਿਕਵੇ ਛੱਡ ਕੇ ਫੇਰ ਹੀ ਜਾਣਾ ਪੈਂਦਾ ਵਾ। ਕੱਲ ਨੂੰ ਉਹਦਾ ਵਿਆਹ ਹੋਣਾ ਵਾ, ਮੇਲ ਜੋਲ ਵਧੂਗਾ, ਸਾਡੇ ਕੋ ਆਊ ਜਾਊਗੀ, ਉਹਦੇ ਵਿੱਚ ਹੀ ਆਪਣੀ ਭੈਣ ਵੇਖਿਆ ਕਰੋ ਹੁਣ ਤੁਸੀਂ।
ਗੱਲ ਤੇ ਤੇਰੀ ਵੀ ਠੀਕ ਆ, ਚੱਲ ਫਿਰ।
ਚਲੋ।
ਮਾਮੂ ਨੇ ਕਦੋਂ ਆਓਗੇ?
ਬਸ ਉਹ ਆਉਣ ਹੀ ਵਾਲੇ ਆ। ਉਹ ਲੈ ਆ ਗਏ।
ਉਹ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਧੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵਾ?
ਹਾਂਜੀ। ਉਹ ਤੇ ਆਉਂਦੇ ਕਾਹਤੋਂ ਨਹੀਂ ਰਹੇ ਮੈਨੂੰ ਮਿਲਣ?
ਪੁੱਤ ਵੇਖ ਹਮ ਜੀ ਕੀਤਾ ਨਾ ਮਿਲਣ ਨੂੰ ਤੇ ਟਾਈਮ ਲੱਗਾ ਤੇ ਆਏ ਆ ਨਾ। ਤੂੰ ਸਕੂਲ ਜਾਨੀ ਨਾ ਜਦੋਂ, ਤੈਨੂੰ ਮੈਂ ਰੋਜ਼ ਚੋਰੀ ਚੋਰੀ ਵੇਂਦਾ ਹੁੰਦਾ ਸੀ ਉੱਥੇ।
ਅੱਛਾ, ਮੈਨੂੰ ਪਤਾ ਨਹੀਂ ਹੈਗਾ।
ਤੇ ਹੋਰ ਤੈਨੂੰ ਥੋੜੀ ਪਤਾ ਲੱਗਣ ਦਿੱਤਾ ਮੈਂ। ਹੋਰ ਤੂੰ ਸੁਣਾ, ਠੀਕ ਵਾ?
ਹਾਂ।
ਪੜ੍ਹਾਈ ਵਧੀਆ ਚੱਲਦੀ ਆ?
ਹਾਂ।
ਮੰਮੀ ਤਾਂ ਤੇਰੇ ਵਾਸਤੇ ਪੁੱਤ ਚੀਜ਼ੀਆਂ।
ਬੈਠੋ ਤੇ ਮੈਂ ਪਾਣੀ ਲਿਆਉਂਦੀ।
Thank you.
ਠੀਕ ਹੈ। ਸਮਰੀਤ, ਮੰਮਾ ਚੰਗੀ ਆ?
ਹਾਂਜੀ। ਹਾਂ, ਬੜਾ ਪਿਆਰ ਕਰਦੇ ਮੈਨੂੰ ਤਾਂ।
ਸੱਚੀ?
ਹਾਂ।
ਝੂਠ ਤੇ ਨਹੀਂ ਬੋਲਣ ਡਈ?
ਨਹੀਂ।
ਕਿਤੇ ਉਹਨਾਂ ਨੇ ਇਹ ਤੇ ਨਹੀਂ ਕਿਹਾ ਤੇਰੇ ਮਾਮੂ ਨੇ ਆਉਣਾ ਵਾ ਤੇ ਇਸ ਤਰ੍ਹਾਂ ਇਸ ਤਰ੍ਹਾਂ ਹੀ ਬੋਲੀ ਜਿਸ ਤਰ੍ਹਾਂ ਮੈਂ ਤੈਨੂੰ ਕਹੂੰਗੀ?
ਨਹੀਂ।
ਰੋਟੀ ਪਾਣੀ ਦਿੰਦੇ ਆ ਖਾਣ ਨੂੰ?
ਹਾਂ, ਜਿਹੜੀ ਮੈਂ ਚੀਜ਼ ਕਵਾਂ ਉਹੀ ਬਣਾ ਕੇ ਦਿੰਦੇ ਆ। ਮੈਂ ਸੂਟ ਵੇਖਿਆ ਹੈਗਾ ਤੇ ਇਹ ਵੀ ਉਹਨਾਂ ਨੇ ਬਣਾਤਾ।
ਪਾਪਾ ਤਾਂ ਨਹੀਂ ਗੁੱਸੇ ਹੁੰਦੇ, ਮਾਰਦੇ ਤਾਂ ਨਹੀਂ ਪਾਪਾ ਤੈਨੂੰ?
ਨਹੀਂ, ਜੋ ਦੋਵੇਂ ਬੜਾ ਪਿਆਰ ਕਰਦੇ ਆ, ਤਿੰਨੇ ਦਾਦੀ ਅੰਮਾ ਵੀ।
ਠੀਕ ਆ, ਠੀਕ। ਅੱਛਾ ਅੱਛਾ,
ਵੇ ਸਮਰੀਤ, ਤੂੰ ਪੁੱਤ ਨਿਆਣੀ ਆ, ਅਸੀਂ ਹੁਣ ਆਏ ਆ। ਜੇ ਕੋਈ ਮਾੜੀ ਚੰਗੀ ਕਰਦੇ ਆ ਨਾ, ਜੇ ਤੈਨੂੰ ਕੁਛ ਕਹਿੰਦੇ ਆ ਜਾਂ ਤੈਨੂੰ ਭਾਂਡੇ ਮਾਂਜਣ ਡਾਉਂਦੇ ਆ ਜਾਂ ਥਾਂ ਹੁੰਜਣ ਡਾਉਂਦੇ ਆ, ਤੇ ਮੇਰਾ ਪੁੱਤ ਮੈਨੂੰ ਹੁਣੇ ਹੁਣੇ ਦੱਸ ਦੇ, ਆਪਾਂ ਤੈਨੂੰ ਹੁਣੇ ਨਾਲ ਲੈ ਜਾਂਗੇ।
ਨਹੀਂ, ਮੈਨੂੰ ਤਾਂ ਕੋਈ ਕੰਮ ਨਹੀਂ ਕਹਿੰਦੇ। ਆਪਾਂ ਕੋਈ ਵਾਰ ਸੈਰ ਕਰਨ ਡੈ ਪੈਂਦੇ, ਫਿਰ ਮੰਮਾ ਪੜ੍ਹਾਉਣ ਡੈ ਪੈਂਦੇ, ਫਿਰ ਆਪਾਂ ਦੋਵੇਂ ਖੇਡਦੇ ਵੀ ਹੁੰਦੇ, ਮੈਂ ਤੇ ਮੰਮਾ।
ਚੱਲ ਵਧੀਆ ਪੁੱਤ, ਫਿਰ ਤੇ ਰਲ ਮਿਲ ਕੇ ਰਿਹਾ ਕਰੋ ਚੰਗਾ।
ਹੂੰ।
ਤੇ ਪੁੱਤ ਖਾਣ ਪੀਣ ਵਧੀਆ ਮਿਲਦਾ ਸੱਚੀ?
ਮਾਸੀ ਜੀ ਕਿੱਥੇ ਆ?
ਲੱਗੇ ਹੁਣ।
ਠੀਕ ਆ।
ਲੈ, ਕਿੱਧਰੋਂ ਦਿਨ ਚੜਿਆ, ਤੁਸੀਂ ਤੇ ਕਿਤੇ ਪੁੱਤ ਸੁਪਨਾ ਹੀ ਹੋ ਗਏ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਰਾਜੀ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਵਾ। ਸਾਂਭ ਲਿਆ ਕਣਕ ਪੱਠਾ?
ਹਾਂਜੀ ਹਾਂਜੀ।
ਇੱਥੇ ਆ ਜਾਓ।
ਅੱਛਾ, ਚਲੋ ਚੰਗਾ ਹੋਇਆ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੀ?
ਠੀਕ ਵਾ ਪੁੱਤ ਸਿਹਤ। ਤੁਸੀਂ ਤੇ ਕਿਤੇ ਚੇਤਾ ਹੀ ਰਘਬੀਰ ਭੁਲਾ ਲਿਆ ਸਾਡਾ।
ਮਾਸੀ ਜੀ ਚੇਤਾ ਤਾਂ ਨਹੀਂ ਭੁੱਲਦਾ, ਪਰ ਗੱਲਾਂ ਹੀ ਤੁਸੀਂ ਨੂੰ ਇਦਾਂ ਦੀਆਂ ਕਰ ਛੱਡੀਆਂ ਕਿ ਮਨ ਹੀ ਖੱਟਾ ਹੋ ਗਿਆ।
ਹੂੰ। ਪੁੱਤ ਕਾਹਦੀਆਂ ਗੱਲਾਂ ਅਸੀਂ ਕੀਤੀਆਂ?
ਮਾਸੀ ਜੀ ਹੁਣ ਕੀ ਕਹਿੰਦੇ ਹੁੰਦੇ ਆ, ਪੁਰਾਣੀਆਂ ਗੱਲਾਂ ਛੇੜਿਆ ਫਿਰ ਗੱਲਾਂ ਹੋਰ ਵਧਣੀਆਂ ਹੀ ਆ।
ਚਲੋ
ਤੁਸੀਂ ਵੀ ਸਿਆਣੇ ਜੇ, ਭੋਗ ਪੈਣ ਦਿਆ ਹੀ ਅਜੇ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਕੀ ਲੈਣਾ ਇਹਨਾਂ ਗੱਲਾਂ 'ਚੋਂ, ਐਵੇਂ ਇਹੋ ਜਿਹੀਆਂ ਗੱਲਾਂ ਕਰਨ ਡੇ ਆ। ਮਹਾਂ ਤੇ ਆਏ ਆ।
ਚੱਲ ਕੋਈ ਨਹੀਂ ਪੁੱਤ, ਕਰ ਲੈਂਦੇ ਦਿਲ ਹੌਲਾ, ਮੇਰੇ ਨਾਲ ਹੀ ਕਰਨਾ, ਕਿਹਦੇ ਨਾਲ ਕਰਨਾ।
ਮਾਸੀ, ਇਹ ਸਾਨੂੰ ਕਿਹੜੀ ਓਪਰੀ ਸੀ, ਸਾਡੀ ਭੈਣ ਦੀ ਨਿਸ਼ਾਨੀ ਸੀ ਇਹ।
ਨਹੀਂ, ਉਹ ਭੈਣ ਦੀ ਨਿਸ਼ਾਨੀ ਆ। ਇਹ ਵੀ ਬੜਾ ਯਾਦ ਕਰਦੀ, ਮਾਮੂ ਆਇਆ ਨਹੀਂ, ਮੇਰਾ ਮਾਮੂ ਆਇਆ ਨਹੀਂ।
ਪਰ ਮਾਸੀ ਜੀ, ਚਲੋ ਉਦੋਂ ਸਾਡੀ ਭੈਣ ਮੁੱਕ ਗਈ, ਭੋਗ ਵਾਲੇ ਦਿਨ ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਪਰ ਤੁਸੀਂ ਸਾਰੇ ਰਿਸ਼ਤੇਦਾਰਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ, ਸਾਡਾ ਢਿੱਡ ਪਾੜ ਕੇ ਦੋਵੇਂ ਥਾਈਂ ਹੋ ਗਿਆ। ਮੁੜ ਕੇ ਇਹਨਾਂ ਨੂੰ ਤੇ ਮੈਂ ਬਥੇਰਾ ਆਂਦੀ ਰਹੀ ਵੀ ਜਾਣਾ ਵਾ, ਸਮਰੀਤ ਕੋਲ ਜਾਣਾ ਵਾ, ਪਰ ਉਹ ਕਹਿੰਦੇ ਵੀ ਮੈਂ ਜਾਣਾ ਹੀ ਨਹੀਂਗਾ। ਜਦੋਂ ਇਹਨਾਂ ਨੇ ਨਹੀਂ ਸਾਡੀ ਭੈਣ ਬਾਰੇ ਸੋਚਿਆ ਤੇ ਫਿਰ ਅਸੀਂ ਵੀ ਕਿਉਂ ਸੋਚੀਏ?
ਅਸੀਂ ਪੁੱਤ ਕੀ ਕਰਨਾ, ਸ਼ਰੀਕਾ ਤੇ ਰਿਸ਼ਤੇਦਾਰ ਤੇ ਜੀਣ ਨਹੀਂ ਗੇ ਦਿੰਦੇ। ਇੱਕ ਅਗਲੇ ਦੇ ਘਰ ਇਹ ਕੰਮ ਦੁਖੀ ਹੋ ਗਏ ਤੇ ਦੂਜੀ ਗੱਲ ਉਹ ਨਹੀਂ ਜੀਣ ਦਿੰਦੇ, ਕੋਈ ਭਾਤੋ ਭਾਤ ਕੋਹ ਤੇ ਕੋਈ ਕੋਹ।
ਮਾਸੀ ਜੀ, ਅਸੀਂ ਨਿਆਣੇ ਥੋੜੀ ਸੀ, ਸਾਨੂੰ ਵੀ ਪਤਾ ਵਾ ਕਿ ਭਾਜੀ ਦੀ ਕਿਹੜੀ ਉਮਰ ਹੋਈ ਆ, ਵਿਆਹ ਤੇ ਉਹਨਾਂ ਦਾ ਦੋਹਰੇ ਹੋਣਾ ਸੀ, ਪਰ ਅਸੀਂ ਆਪਣੇ ਕੋਈ ਰਿਸ਼ਤੇਦਾਰਾਂ ਤੋਂ ਆਪੇ ਲੱਭ ਕੇ ਕਰਾਉਂਦੇ ਨਾ, ਪਰ ਤੁਸੀਂ ਤੇ ਇਦਾਂ ਕੀਤਾ ਜਿੱਦਾਂ ਮੁੜ ਕੇ ਘਰੇ ਰਿਸ਼ਤਾ ਹੀ ਨਹੀਂ ਹੋਣਾ ਉਹਨਾਂ ਨੂੰ।
ਉਹਦਾ ਵੀ ਕਿੱਥੇ ਜਾਣ ਨੂੰ ਜੀ ਕਰਦਾ ਸੀ ਭੈਣ ਤੁਹਾਡੀ ਦਾ, ਉਹ ਵੀ ਰੱਬ ਬੰਨ ਕੇ ਲੈ ਗਿਆ ਉਹਨੂੰ। ਉਹਦਾ ਪਤਾ ਸਾਨੂੰ ਕਿੰਨਾ ਡਾਹ ਵਾ, ਪਰ ਇਹ ਵੀ ਚਲੋ ਚੰਗੀ ਆ, ਇੰਨਾ ਹੀ ਮੈਨੂੰ ਬੜਾ ਵਾ ਵੀ ਜਿਹੜਾ ਕੰਮ ਲੈ ਤੁਰੀ ਆ ਤੇ ਨਿਆਣੀ ਨੂੰ ਸਾਂਭਦੀ ਆ, ਤੇ ਨਿਆਣੀ ਦੀ ਮਮਤਾ ਪੈ ਗਈ ਇਹਦੇ ਵਿੱਚ।
ਮਾਸੀ ਜੀ, ਇਹ ਗੱਲ ਤੇ ਠੀਕ ਆ, ਪਰ ਉਦੋਂ ਦਾ ਮਨ ਖੱਟਾ ਖੱਟਾ ਹੁੰਦਾ ਨਾ, ਬੰਦਾ ਪਿੱਛੇ ਹੀ ਹੋ ਜਾਂਦਾ ਵਾ। ਹਜੇ ਤੇ ਭੋਗ ਪੈਣ ਹੀ ਰਿਹਾ ਸੀ ਤੇ ਰਿਸ਼ਤੇਦਾਰ ਗੱਲਾਂ ਕਰੀ ਜਾਣ, ਤਾਂ ਅਸੀਂ ਤੇ ਪੂਰਾ ਲੰਗਰ ਪਾਣੀ ਵੀ ਨਾ ਖਾਧਾ ਤੇ ਇਹ ਮੈਨੂੰ ਲੈ ਗਏ ਵੀ ਅਸੀਂ ਚੱਲ ਜਾਂਦੇ ਆ, ਗੱਲਾਂ ਤੇ ਚੰਗੀਆਂ ਕਰਦੇ ਨਹੀਂ, ਇਹ ਤਾਂ ਲੋਕੀ ਹਿਰਖ ਕਰਨ ਆਏ ਸੀ ਤੇ ਗੱਲਾਂ ਹੋਰ ਕਰਨ ਲੱਗ ਪਏ।
ਲੋਕੀ ਤੇ ਤਮਾਸ਼ਾ ਵੇਂਦੇ ਜੇ ਸੱਚ ਪੁੱਛਦੇ ਹੀ ਤੇ।
ਬਾਕੀ ਮਾਸੀ, ਸਾਨੂੰ ਆਪਣੀ ਭਣੇਵੀਂ ਦਾ ਬੜਾ ਫਿਕਰ ਸੀ। ਅਸੀਂ ਫੁੱਫੜ ਨੂੰ ਵੀ ਪੁੱਛਦੇ ਰਹਿੰਦੇ ਹੁੰਦੇ ਹਾਂ, ਇਹਦੇ ਸਕੂਲੇ ਵੀ ਜਾਈਦਾ ਸੀ, ਇਹਨੇ ਵੇਖੀਦਾ ਸੀ ਜਾ ਕੇ ਉੱਥੇ।
ਉੱਦਾਂ ਇੱਕ ਦੋ ਵਾਰੀ ਅਸੀਂ ਪੁੱਛ ਕੇ ਆਏ ਆ ਇਹਦੀਆਂ ਟੀਚਰਾਂ ਨੂੰ, ਪ੍ਰਿੰਸੀਪਲ ਨੂੰ, ਵੀ ਇਹਦੀ ਕਿੱਦਾਂ ਦੀ ਪੜ੍ਹਾਈ ਚੱਲਦੀ ਆ, ਕਿੱਦਾਂ ਇਹਨੂੰ ਰੱਖਦੇ ਆ, ਇਹਦਾ ਮੰਮੀ ਪਾਪਾ ਆਉਂਦੇ ਮਗਰ ਕਿ ਨਹੀਂ ਆਉਂਦੇ, ਪਰ ਉਹਨਾਂ ਨੇ ਸਾਨੂੰ ਸਾਰਾ ਕੁਝ ਚੰਗਾ ਹੀ ਦੱਸਿਆ ਤੇ ਫੇਰ ਹੀ ਮਾਸੀ ਜੀ ਅਸੀਂ ਆਉਣ ਦੀ ਹਿੰਮਤ ਕੀਤੀ ਆ।
ਹੈ ਤੇ ਠੀਕ ਆ। ਹੂੰ।
ਜੇ ਤੇ ਕੋਈ ਜ਼ਾਲਮ ਟੱਕਰ ਜਾਂਦਾ ਤੇ ਫੇਰ ਅਸੀਂ ਕਿੱਥੋਂ ਆ ਜਾਣਾ ਸੀ ਤੇ ਕਿਹਦਾ ਹਾਲ ਚਾਲ ਲੈ ਲੈਣਾ ਸੀ?
ਨਹੀਂ, ਬਹੁਤ ਚੰਗਾ ਕੀਤਾ, ਭਲਕੇ ਧੀ ਜਵਾਨ ਹੋਊਗੀ, ਕਈ ਥਾਈਂ ਮਾਮੇ ਮਾਮੀਆਂ ਦੀ ਲੋੜ ਪੈਂਦੀ ਆ।
ਇਹ ਤੇ ਗੱਲ ਮਾਸੀ ਜੀ ਹੈਗੀ ਆ, ਜਿੱਥੇ ਮਾਮੇ ਮਾਮੀਆਂ ਨੇ ਕੰਮ ਆ ਜਾਣਾ ਨਾ, ਉੱਥੇ ਹੋਰ ਕੋਈ ਖਲੋਂਦਾ ਵਾ?
ਨਹੀਂ ਨਹੀਂ, ਕੋਈ ਨਹੀਂ ਖਲੋਂਦਾ। ਪੀ ਲਓ ਪਾਣੀ।
ਚਲੋ ਮਾਸੀ ਜੀ, ਜੋ ਪਿੱਛੇ ਹੋਣਾ ਹੀ ਹੋ ਗਿਆ, ਹੁਣ ਗਾਂਹ ਹੀ ਸਹੀ।
ਪਰਮਾਤਮਾ ਹੁਣ ਗਾੜੀ ਸੁੱਖ ਰੱਖਿਆ ਬੱਚੀ।
ਲੈ ਸਮਰੀਤ ਦਾ ਮਾਮਾ ਆਇਆ ਵਾ।
ਸਤਿ ਸ਼੍ਰੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਲੈ ਸਮਰੀਤ ਤੇਰੀ ਖੁਸ਼ ਹੋ ਗਈ ਹੈ, ਮਾਮੂ ਨੂੰ ਯਾਦ ਕਰਦੀ ਸੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਰਾਹ ਲੱਭ ਪਿਆ ਅੱਜ?
ਰਾਹ ਤੇ ਭਾਜੀ ਭੁੱਲਦੇ ਥੋੜੀ ਆ, ਕੋਈ ਸਮਾਂ ਤੇ ਹਾਲਾਤ ਹੀ ਇਦਾਂ ਦੇ।
ਉਹਦਾ ਪਿੰਡ ਠੀਕ ਠਾਕ ਸਭ?
ਹਾਂਜੀ ਵਧੀਆ, ਤੁਸੀਂ ਸੁਣਾਓ?
ਤੁਸੀਂ ਭੈਣ ਜੀ ਠੀਕ ਠਾਕ ਸਾਰਾ?
ਹਾਂਜੀ, ਸਭ ਵਧੀਆ।
ਤੁਹਾਡੇ ਪੇਕੇ ਪੂਕੇ ਸਭ ਠੀਕ ਠਾਕ ਆ?
ਸਭ ਵਧੀਆ, ਠੀਕ ਠਾਕ ਭਾਜੀ। ਜੇ ਅਸੀਂ ਨਹੀਂ ਆਏ ਤੇ ਤੁਸੀਂ ਵੀ ਕਿਤੇ ਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਤੁਸੀਂ ਤੇ ਇਹ ਵੀ ਨਹੀਂ ਸੋਚਿਆ ਕਿਤੇ ਇਹਨੂੰ ਮਿਲਾ ਹੀ ਖੜੀਏ। ਮਾਮੇ ਤੋਂ ਬਗੈਰ ਉਹ ਵਿਚਾਰੀ ਉਧਰ ਗਈ ਹੋਊਗੀ, ਕਈ ਗੱਲਾਂ ਹੁੰਦੀਆਂ ਵਾ। ਫਿਰ ਵੀ ਉਹਦੇ ਹੈਗੇ ਸੀ, ਮਾਂ ਦੇ ਪੇਕੇ ਹੀ।
ਹੈਗਾ ਤੇ ਸਹੀ, ਪਰ ਇਦਾਂ ਹੀ ਝੰਬੇਲਿਆਂ 'ਚ ਹੀ ਫਸ ਗਏ ਇਹੋ ਜਿਹਾ ਵੀ ਉਹਦੇ ਜਾਣ ਪਿੱਛੋਂ ਤੇ ਇੰਨੀਆਂ ਜ਼ਿੰਮੇਵਾਰੀਆਂ ਘਰ ਦੀਆਂ ਪੈ ਗਈਆਂ ਸਾਰੀਆਂ। ਬੜਾ ਔਖਾ ਸਾਡੇ ਵਾਸਤੇ, ਬੜਾ ਔਖਾ ਸੀ। ਇਹਦਾ ਕਿਹੜਾ ਦਿਲ ਲੱਗਦਾ ਸੀ ਨਿੱਕੀ ਦਾ, ਇਹਨੂੰ ਸਾਹਮਣਾ ਸਾਰਾ ਕੁਛ ਬੜਾ ਔਖਾ।
ਹਾਂਜੀ, ਇਹ ਤੇ ਹੈ ਹੀ ਆ।
ਇਹ ਤਾਂ ਬਹੁਤ ਹੀ ਉੱਧਰ ਗਈ ਸੀ ਤੇ ਕਿਤੇ ਰੋਂਦੀ ਰਹਿਣਾ, ਇਹੋ ਹੀ ਆਖੀ ਜਾਣਾ ਮੰਮਾ ਆਊਗੀ, ਮੰਮਾ ਪਾਪਾ ਆਊਗੀ, ਦਾਦੀ ਆਊਗੀ।
ਜੇ ਨਾਲ ਜੇ ਕਿਤੇ ਵੀ ਜਾਣਾ ਮੈਂ ਨਾਲ ਮੇਰੇ ਜਿੱਥੇ ਜਾਣਾ ਨਾਲ ਖੜਨਾ ਇਹਨੂੰ।
ਨਾਲ ਨਾਲ ਲਈ ਫਿਰਨਾ
ਹਾਂਜੀ, ਇਹ ਤੇ ਫਿਰ ਹੈ ਹੀ ਆ।
ਹੁਣ ਮੋਹ ਪਿਆਰ ਪੈਣ ਲੱਗਿਆ ਵਾ ਤੇ ਟਾਈਮ ਲੱਗਦਾ ਹੀ ਆ।
ਟਾਈਮ ਪੁੱਤ ਲੱਗਦਾ ਹੀ ਲੱਗਦਾ ਵਾ।
ਇਹ ਮੰਮੀ ਆਪਣੀ ਯਾਦ ਹੀ ਬੜਾ ਕਰਦੀ ਹੈ। ਉਹ ਵੇਖੋ ਉਹਦਾ ਵੀ ਸੁਪਨਾ ਸੀ ਵੀ ਮੈਂ ਇਹਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣਾ।
ਹੂੰ ਹੂੰ
ਨਹੀਂ, ਉਹਦਾ ਸੁਪਨਾ ਮਹਾਰਾਜ ਪੜ੍ਹੇ, ਇਹ ਸੁਪਨਾ ਪੂਰਾ ਹੋਊਗਾ।
ਤੇ
ਨਹੀਂ, ਪੜ੍ਹਨ ਤੇ ਬੜੀ ਲਾਇਕ ਵਾ ਕੁੜੀ।
ਆ ਨਹੀਂ ਹੋਊ ਸੁਪਨਾ ਪੂਰਾ।
ਆਹ
ਚਲੋ ਕੋਈ ਨਹੀਂ ਭਾਜੀ, ਜੋ ਪਿੱਛੇ ਹੋਣਾ ਸੀ ਨਾ ਹੋ ਗਿਆ। ਮੈਂ ਤੇ ਇੰਨਾ ਸ਼ੁਕਰ ਮਨਾਉਣੀ ਆ, ਚਲ ਜਿਹੜੀ ਹੁਣ ਇਹਦੀ ਮੰਮੀ ਆ ਉਹ ਹੀ ਚੰਗੀ ਆ।
ਇਹ ਬੜਾ ਪਿਆਰ ਕਰਦੀ ਹੈ ਇਹਨੂੰ, ਬਹੁਤ ਹੀ ਜ਼ਿਆਦਾ।
ਠੀਕ।
ਤੇ ਜੇ ਉਹੋ ਜਿਹੀ ਹੁੰਦੀ ਤੇ ਅਸੀਂ ਕੀ ਕਰ ਲੈਣਾ ਸੀ ਮਾਸੀ ਜੀ?
ਕੁਛ ਵੀ ਨਹੀਂ ਪੁੱਤ, ਅਸੀਂ ਸਗੋਂ ਦੁਖੀ ਹੋ ਜਾਣਾ ਸੀ, ਦੁਖੀ ਹੋ ਜਾਣਾ ਸੀ।
ਦੁਖੀ ਹੋ ਜਾਣਾ ਸੀ ਨਾ ਵਾਧੂ ਦਾ। ਜਦੋਂ ਮਾਵਾਂ ਮਰ ਜਾਂਦੀਆਂ ਸਭ ਤੋਂ ਵੱਡਾ ਡਰ ਤੇ ਇਹੋ ਲੱਗਾ ਰਹਿੰਦਾ ਕਿਤੇ ਮਾੜੀ ਮਾਂ ਨਾ ਆ ਜੇ।
ਮਾੜੀ ਮਾਂ ਨਾ ਆ।
ਬੜਾ ਔਖਾ ਸੀ ਕਿ ਜਦੋਂ ਆ ਮਨਪ੍ਰੀਤ ਨੇ ਦੱਸ ਦੱਸ ਪਾਈ ਰਿਸ਼ਤੇ ਦੀ ਇਹਦੀ, ਤੇ
ਹਾਂਜੀ।
ਹੂੰ ਹੂੰ
ਉਦੋਂ ਅਸੀਂ ਤੇ ਇੱਕ ਵਾਰ ਡਰਦੇ, ਮੈਂ ਤਾਂ ਕਰਾਉਂਦਾ ਹੀ ਨਹੀਂ, ਮੈਂ ਕਿਹਾ ਨਹੀਂ। ਤੇ ਮਨਪ੍ਰੀਤ ਨੇ ਫਿਰ ਗਰੰਟ ਕਹਿੰਦੀ ਨਹੀਂ ਵੀ ਭਾਜੀ ਮੈਂ ਮੇਰੇ ਪੇਕਿਆਂ ਦੇ ਲਾਗੋਂ ਦੀ ਆ ਉਹਨੇ ਫਿਰ।
ਠੀਕ।
ਤੇ ਪਰ ਐਵੇਂ ਕਹੀਏ ਉਹ ਵੀ ਰੱਬ ਦੀ ਧੀ ਐ, ਰੱਬ ਦਾ ਨਾਂ ਵਾਲੀ ਹੈ ਕਿਤੇ। ਇੰਨਾ ਪਿਆਰ ਕਰਦੀ, ਸਾਰਾ ਘਰ ਦਾ ਕੰਮ ਲੈ ਤੁਰੀ ਆ।
ਨਹੀਂ ਚਲੋ।
ਇਹ ਤੇ ਇਦਾਂ ਜਿੱਦਾਂ ਮਾਵਾਂ ਭੈਣਾਂ ਨੇ ਸਹੇਲੀਆਂ ਵਾ ਜਿੱਦਾਂ ਹੁੰਦੀਆਂ, ਇੱਕ ਦੂਜੇ ਨਾਲ ਖੇਡਦੀਆਂ ਰਹਿੰਦੀਆਂ।
ਠੀਕ ਹੈ।
ਕਿਤੇ ਅਸੀਂ ਝਿੜਕੇ ਤੇ ਸਾਨੂੰ ਪੈ ਜਾਂਦੀ ਆ, ਉਹ ਵੀ ਨਾ ਕਿਉਂ ਝਿੜਕਦੇ ਕੁੜੀ ਨੂੰ ਤੁਸੀਂ।
ਨਹੀਂ, ਦੱਸਣ ਦੀ ਨਹੀਂ, ਮੈਂ ਮੰਮਾ ਨਾਲ ਖੇਡਦੀ ਸਹੇਲੀਆਂ ਵਾਂਗੂ।
ਆਹੋ, ਇਹ ਬਹੁਤ ਪਿਆਰ ਵਾ ਇਹਦਾ।
ਹੂੰ ਹੂੰ
ਇਹ ਵੀ ਨਹੀਂ ਵਿਸਾਹ ਖਾਂਦੀ ਤੇ ਉਹ ਵੀ ਨਹੀਂ ਇਹਦਾ ਵਿਸਾਹ ਖਾਂਦੀ।
ਚਲੋ ਮਾਸੀ ਜੀ, ਚੰਗਾ ਹੀ ਆ, ਤੁਹਾਡੀ ਜਾਨ ਸੌਖੀ ਤੇ ਸਾਡੀ ਵੀ ਉੱਥੇ ਸੌਖੀ।
ਚੱਲ ਇੰਨੇ ਨਾਲ ਸਾਡੀ ਵੀ ਜਾਨ ਸੌਖੀ। ਹਾਂ, ਸੌਖੀ ਆ।
ਨਹੀਂ ਤੇ ਅਸੀਂ ਜੇ ਰੋਲਦੀ ਵੇਂਦੇ ਤੇ ਸਾਡੀ ਵੀ ਜਾਨ ਕਿਤੇ ਟੰਗੀ ਰਹਿਣੀ ਸੀ।
ਸਾਡਾ ਵੀ ਬੜਾ, ਜਦੋਂ ਇਹ ਰੋਂਦੀ ਰਹਿੰਦੀ ਸੀ ਬੜਾ ਮਨ ਦੁਖੀ ਹੁੰਦਾ ਸੀ। ਮੈਂ ਇਹਨੇ ਜੋਧੇ ਨੇ ਵੀ ਕਰਨਾ, ਮੈਂ ਵੀ ਕਰਨਾ, ਮੈਂ ਕਹਿਣਾ ਕੀ ਕਰਾਂਗੇ ਅਸੀਂ, ਨਿਆਣੀ ਆ, ਕੀ ਕਰਾਂਗੇ ਅਸੀਂ। ਇਹ ਚੇਤਾ ਹੀ ਨਹੀਂ ਸੀ ਭੁਲਾਉਂਦੀ, ਰਾਤ ਦਿਨ ਇਹਨੇ ਮੰਮਾ ਮੰਮਾ ਕਰਦੀ ਰਹਿਣਾ।
ਇਹ ਤਾਂ ਧੰਨਵਾਦ ਤੁਹਾਡਾ ਭਰਾ, ਤੁਸੀਂ ਜਿਹੜਾ ਟਾਈਮ ਕੱਢਿਆ, ਫੇਰ ਵੀ ਤੁਸੀਂ ਆਏ ਸੀ।
ਹਾਂ,
ਹੁਣ ਇਹ ਆ ਵੀ ਹਾਂ, ਹੁਣ ਆਉਂਦੇ ਜਾਂਦੇ ਰਿਹਾ ਕਰੋ।
ਕੋਈ ਨੀ, ਮੰਮਾ ਮਿਲ ਗਈ ਹੁਣ ਕੇ ਪੁੱਤ ਨੂੰ।
ਉਹ ਵੀ ਤੁਹਾਡੀ ਭੈਣ, ਚਲੋ ਭੈਣ ਹੀ ਆ ਇਹ ਵੀ ਤੁਹਾਡੀ।
ਹਾਂਜੀ, ਉਹ ਤੇ ਹੈ ਹੀ ਆ।
ਹਾਂ।
ਉਹਨੂੰ ਵੀ
ਚਲੋ ਤੁਸੀਂ ਵੀ ਮਾਰਿਆ ਕਰੋ ਨਾ ਗੇੜਾ ਸ਼ੇੜਾ।
ਹਾਂ, ਰਿਸ਼ਤੇਦਾਰੀ ਹੁਣ ਮਿਲਿਆ ਵਰਤਨ ਦੀ, ਹੁਣ ਤੁਸੀਂ ਆਏ ਤੇ ਆਪਾਂ ਵੀ ਆਵਾਂਗੇ।
ਆਹ,
ਹਾਂਜੀ ਹਾਂਜੀ।
ਕੋਈ ਨੀ ਭਾਜੀ, ਆਇਆ ਕਰਾਂਗੇ ਹੁਣ।
ਹਾਂ,
ਇਹਨੂੰ ਹੁਣ ਭੈਣ ਹੀ ਸਮਝਿਓ ਇਹ ਵਿਚਾਰੀ, ਇਹ ਵੀ ਚਲੋ ਹੁਣ।
ਬੜੀ ਚੰਗੀ।
ਨਹੀਂ, ਵੇਖਣ ਹੀ ਨਹੀਂ, ਇੱਥੇ ਬੈਠੇ ਸੀ, ਕਿਤੇ ਅਗਲੇ ਨੇ ਦੰਦ ਤੋਂ ਦੰਦ ਨਹੀਂ ਚੁੱਕਿਆ।
ਹੂੰ
ਕਿੰਨੀਆਂ ਗੱਲਾਂ ਆਪਾਂ ਕੀਤੀਆਂ ਆ। ਨਹੀਂ ਤੇ ਗੱਲਾਂ ਜਿਹੜੀਆਂ ਆਪਾਂ ਕੀਤੀਆਂ ਵਾ, ਇਹ ਹੁਣ ਬੰਦੇ ਨੂੰ ਨਾਰਾਜ਼ਗੀ ਹੋ ਹੀ ਜਾਂਦੀ, ਉਹਨਾਂ ਨੇ ਤੇ ਕੁਛ ਵੀ ਨਹੀਂ ਕਿਹਾ ਹੈਗਾ।
ਹਾਂ, ਹੋ ਹੀ ਜਾਂਦੀ। ਨਹੀਂ, ਬੜੀ ਚੰਗੀ ਹੈ।
ਚਲੋ ਚੰਗਾ ਹੀ ਆ ਕਿ ਤੁਹਾਡਾ ਘਰ ਲੈ ਤੁਰੀ ਆ ਮਾਸੀ ਜੀ। ਸਭ ਤੋਂ ਵੱਡੀ ਗੱਲ ਇਹ ਆ ਵੀ ਸੱਸ ਮਾਂ ਨੂੰ ਕੋਈ ਰੋਟੀ ਦੇਵੇ ਤੇ ਨਿਆਣਾ ਸਾਂਭੇ, ਉਹ ਤੋਂ ਵੱਡਾ ਹੋਰ ਕੰਮ ਕੋਈ ਨਹੀਂ ਹੁੰਦਾ।
ਇੰਨਾ ਹੀ ਬਹੁਤ, ਕੋਈ ਵੀ ਨਹੀਂ।
ਨਹੀਂ, ਬੜੀ ਚੰਗੀ ਆ, ਕਦੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਮੈਂ ਸਗੋਂ ਕਈ ਵਾਰ ਆਖ ਦੂੰਗੀ ਵੀ ਸਮਰੀਤ ਨੂੰ ਆਖ ਫਲਾਣਾ ਪਾਣੀ ਲਿਆਵੇ, ਕੋਈ ਉਹ ਲਿਆਵੇ, ਤੇ ਗੁੱਸੇ ਹੁੰਦੀ ਆ। ਆਂਦੀ ਮੰਮੀ ਅਜੇ ਨਹੀਂ ਇਹਦਾ ਹੈਗਾ ਟਾਈਮ ਇਹੋ ਜਿਹਾ ਵਾਲਾ, ਇਹਨੂੰ ਪੜ੍ਹਨ ਦਿਓ ਤੇ ਖੇਡਣ ਦਿਓ।
ਨਹੀਂ ਠੀਕ ਆ ਕਿ।
ਇੱਕ ਇਹ ਵੀ ਉਹਨੇ ਕਿਹਾ ਵੀ ਮੈਂ ਜਿਹੜੀ ਮਾਂ ਦਾ ਇਹਦਾ ਸੁਪਨਾ ਨਾ ਪਹਿਲੀ ਦੱਸਦਾ, ਉਹ ਕਹਿੰਦੀ ਵੀ ਮੈਂ ਪੂਰਾ ਕਰਨਾ, ਇਹਨੂੰ ਅਫਸਰ ਬਣਾਉਣਾ ਪੜ੍ਹਾ ਕੇ। ਬੜਾ ਪੜ੍ਹਾਉਂਦੀ ਆ ਇਹਨੂੰ ਆਪ।
ਠੀਕ। ਨਹੀਂ ਕੋਈ ਨਹੀਂ, ਅਸੀਂ ਵੀ ਪੂਰਾ ਸਾਥ ਦੇਵਾਂਗੇ ਇਹਦਾ।
ਹਾਂ,
ਦੇਣਾ ਹੀ ਆ, ਮਾਮੇ ਹੀ ਹੋ ਤੁਸੀਂ, ਤੁਸੀਂ ਸਾਥ ਦੇਣਾ ਵਾ।
ਹਾਂਜੀ।
ਨਿੱਕੀਆਂ ਨਿੱਕੀਆਂ ਦੀਆਂ ਜਿੱਦਾਂ ਦੀਆਂ ਪਕਾਉਂਦੀ ਰਹਿੰਦੀ, ਕਦੀ ਮੈਨੂੰ ਝਾਂਜਰਾਂ ਚਾਹੀਦੀਆਂ, ਕਿਤੇ ਮੈਨੂੰ ਨਹੁੰ ਚਾਹੀਦੇ ਆ, ਉਹ ਨਾ ਹੀ ਨਹੀਂ ਕਰਦੀ ਇਹਨੂੰ।
ਠੀਕ
ਚਲੋ ਵਧੀਆ ਆ ਗਿਆ।
ਹੁਣ ਇਹਨੇ ਇੱਕੋ ਗੱਲ ਫੜੀ, ਇੱਥੇ ਕੋਈ ਆਈ, ਮੈਂ ਤਾਂ ਘਰ ਨਹੀਂ ਆਂਦੀ, ਆਂਟੀ ਆਈ ਸੀਗੀ, ਉਹਦੀਆਂ ਕਿਤੇ ਝਾਂਜਰਾਂ ਵੇਂਦੀ ਰਹੀ ਆ।
ਹੂੰ।
ਤੇ ਹੁਣ ਇਹਨੇ ਜਿੱਦ ਫੜੀ, ਮੈਨੂੰ ਝਾਂਜਰਾਂ ਲਿਆਣ ਕੇ ਦਿਓ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਕੋਈ ਨਹੀਂ ਲਿਆਣ ਦੋ।
ਹੁਣ ਝਾਂਜਰਾਂ ਲਿਆ ਕੇ ਦੇਣੀਆਂ ਭਾ ਇਹਨੂੰ।
ਠੀਕ।
ਠੀਕ
ਫੇਰ ਨਹੁੰ ਆਖੇ, ਉਹ ਨਹੁੰ ਪਾਪਾ ਮੈਨੂੰ ਨਹੁੰ ਵੀ ਲਿਆਣ ਕੇ ਦੇ।
ਠੀਕ ਆ।
ਤੇ ਇਹ ਤੇ ਆਂਦਾ ਚੱਲ ਮੇਰੇ ਨਾਲ ਚੱਲ ਚੱਲੀ ਤੇ ਜਿੱਥੋਂ ਮਿਲਦੇ ਮੈਂ ਲੈ ਦੂੰਗਾ।
ਉਹ ਫੋਨ ਤੇ ਵੇਂਦੀ ਰਹਿੰਦੀ ਹੋਣੀ
ਹਾਂ,
ਉਹੋ ਹੀ ਉੱਤੇ ਵੇਂਦੀ ਆ,
ਆ ਨਾ।
ਉਹ ਮੇਰਾ ਟਾਈਮ ਲੱਗਾ ਅੰਡਰਗਰਾਉਂਡ ਕਰਾਉਣੇ, ਪਾਈਪ ਲਾਈਨ ਕਰਾਉਣ ਦੇ।
ਅੱਛਾ ਅੱਛਾ, ਠੀਕ।
ਠੀਕ ਆ।
ਮੈਂ ਚੱਲ ਫ੍ਰੀ ਹੋਏ ਤੇ ਖੜਦੇ ਆ ਇਹਨੂੰ।
ਜਿਹੜੀ ਚੀਜ਼
ਚਲੋ ਕੋਈ ਨੀ।
ਹਾਂ।
ਲੈਣੀ ਆਪੇ ਲੈ ਲੂਗੀ। ਇਹਨਾਂ ਧੀਆਂ ਪੁੱਤਾਂ ਵਾਸਤੇ ਤੇ ਕਮਾਈਆਂ ਕਰੀਦੀਆਂ।
ਕਰੀ ਦੀਆਂ ਵਾ, ਨਾਲੇ ਸਭ ਤੋਂ ਵੱਡੀ ਗੱਲ ਵੀ ਮਾਂ ਯਾਦ ਨਹੀਂ ਆਉਣ ਦਿੱਤੀ, ਹੋਰ ਕੀ ਚਾਹੀਦਾ।
ਨਹੀਂ ਚਲੋ ਉਹ ਸਤਿਗੁਰ ਕਰਨ ਵਾਲਾ ਜੋ ਵੀ ਆ।
ਹਾਂ, ਕਰਨ ਵਾਲਾ ਮਹਾਰਾਜ। ਚੱਲ ਦੀਦੀ, ਕੁੜੀ ਖੁਸ਼ ਵਾ ਨਾ, ਸਾਡਾ ਦਿਲ ਵੀ ਠੰਡਾ ਹੋ ਗਿਆ। ਨਹੀਂ ਤੇ ਸਾਨੂੰ ਫਿਕਰਾਂ 'ਚ ਹੀ ਰਹਿੰਦੇ ਸੀ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੀ ਆ, ਕਿਹੜੇ ਹਾਲਾਤਾਂ 'ਚ ਹੋਣੀ ਆ।
ਹਾਂ ਨਹੀਂ।
ਤੁਹਾਨੂੰ ਵੀ ਪਤਾ ਵਾ ਮਰਤਈਆਂ ਮਾਵਾਂ ਕਿੱਦਾਂ ਕਰਦੀਆਂ ਵਾ, ਕਿਹੜਾ ਭੁਲੇਖਾ ਵਾ, ਦੁਨੀਆਂਦਾਰੀ ਤੈਨੂੰ ਪਤਾ ਹੀ ਹੈ ਕਿੱਦਾਂ ਚੱਲਦੀ ਆ, ਤੇ ਇਹ ਹੁੰਦਾ ਹੀ ਆਇਆ ਵਾ। ਇਹੋ ਗੱਲੋਂ ਡਰਦੇ ਹਾਂ ਜਿੱਦਣ ਭੋਗ ਤੇ ਗੱਲਾਂ ਇਹੋ ਜਿਹੀਆਂ ਹੁੰਦੀਆਂ ਨਾ, ਵੇਖਿਆ ਕਿੰਨੀ ਨਾਰਾਜ਼ਗੀ ਹੋਈ ਆ, ਕਿੰਨੀ ਨਾਰਾਜ਼ਗੀ ਕੀਤੀ ਆ ਰਘਬੀਰ ਨੇ।
ਹਾਂਜੀ। ਹਾਂ। ਹੂੰ।
ਜਿੱਦਣ ਭੋਗ ਤੇ ਇਹੋ ਜਿਹੀਆਂ ਗੱਲਾਂ ਕਰਦੇ ਨਾ, ਸਾਨੂੰ ਵੀ ਬੜੀ ਨਾਰਾਜ਼ਗੀ ਸੀ ਵੀ ਇੱਦਾਂ ਇਹਨਾਂ ਦੇ ਰਿਸ਼ਤੇਦਾਰ ਗੱਲਾਂ ਕਰਨ ਲੱਗ ਪਏ ਆ। ਭੋਗ ਅਜੇ ਪਿਆ ਨਹੀਂ, ਲੋਕਾਂ ਨੇ ਲੰਗਰ ਪਾਣੀ ਖਾਧਾ ਨਹੀਂ ਤੇ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ। ਇਹ ਤੇ ਚੱਜ ਨਾਲ ਇੱਥੇ ਰੋਟੀ ਵੀ ਨਹੀਂ ਖਾ ਕੇ ਗਏ, ਇੰਨੀ ਗੁੱਸੇ 'ਚ ਗਏ। ਫਿਰ ਜਦੋਂ ਵੀ ਤੁਹਾਡਾ ਵਿਆਹ ਹੋ ਗਿਆ ਤੇ ਤੁਹਾਨੂੰ ਪਤਾ ਅਸੀਂ ਕਦੀ ਆਏ ਨਹੀਂ, ਆਉਣਾ ਕਿੱਦਾਂ ਸੀ ਜਦੋਂ ਤੁਰਦੇ ਹੀ ਨਹੀਂ ਮੇਰੇ ਨਾਲ।
ਹਾਂ, ਨਹੀਂ ਤੁਸੀਂ ਆਏ।
ਮੈਂ ਬਥੇਰਾ ਆਖਣਾ ਵੀ ਹਾਲ ਚਾਲ ਪੁੱਛ ਆਉਂਦੇ ਆ, ਕਹਿਣਾ ਕੋਈ ਗੱਲ ਨਹੀਂ, ਮੈਂ ਪਤਾ ਲਿਆ ਹੀ ਆ, ਮੈਂ ਪਤਾ ਕੀਤਾ ਹੀ ਆ, ਏਦਾਂ ਕਰ ਲੈਣਾ। ਚੱਲ ਇਹਨਾਂ ਵੀ ਮਨ ਨੂੰ ਠੰਡ ਪੈ ਗਈ ਤੁਹਾਡੇ ਵੱਲ ਵੇਖ ਕੇ ਵੀ ਤੁਸੀਂ ਸਾਂਭਿਆ ਵਾ।
ਹਾਂ। ਨਹੀਂ ਭਾਬੀ ਜੀ, ਤੁਸੀਂ ਆਇਆ ਕਰੋ ਤੇ ਮੈਂ ਵੀ ਆਇਆ ਕਰੂੰਗੀ ਸਗੋਂ ਤਾਂ ਉੱਥੇ ਮੇਰੇ ਵੀ ਪੇਕੇ ਬਣ ਗਏ ਨਾ।
ਕਿਉਂ ਤੁਹਾਡੇ ਪੇਕੇ ਨਹੀਂ?
ਮੇਰੀਆਂ ਭਰਜਾਈਆਂ ਮੇਰੇ ਨਾਲ ਨਹੀਂ ਵਰਤਦੀਆਂ ਹੈਗੀਆਂ ਨਾ। ਭਰਾ ਬਾਹਰ ਆ ਤੇ ਭਰਜਾਈਆਂ ਨਹੀਂ ਵਰਤਦੀਆਂ। ਹਾਂਜੀ, ਤੇ ਮਾਂ ਪਿਓ ਮੇਰਾ ਹੈ ਨਹੀਂ ਆ।
ਅੱਛਾ ਜੀ।
ਤੇ ਮੈਨੂੰ ਇਹ ਸੀਗਾ ਕਿ ਸਮਰੀਤ ਜਿਹੜੀ ਆ ਵੀ ਉਹ ਚਲੋ ਉਹਨੂੰ ਸਾਰੇ ਰਿਸ਼ਤੇ ਜਿਹੜੇ ਉਹ ਮਿਲਣੇ ਚਾਹੀਦੇ ਆ।
ਤੇ ਕੋਈ ਮਿਲਣੇ ਚਾਹੀਦੇ ਆ।
ਤਾਂ ਹੀ ਫਿਰ ਉਦੋਂ ਨਾ ਮੈਨੂੰ ਤਾਂ ਫੁੱਫੜ ਜੀ ਦਾ ਵੀ ਨਹੀਂ ਪਤਾ ਵੀ ਇੱਥੇ ਪਿੰਡ 'ਚ ਹੀ ਆ। ਉਹ ਤੇ ਅਚਾਨਕ ਹੀ ਉਹ ਉੱਥੇ ਹੀ ਸੈਰ ਕਰਨ ਗਿਆ ਤਾਂ ਸਾਨੂੰ ਮਿਲ ਪਿਆ।
ਹਾਂਜੀ।
ਤੇ ਉਹਨਾਂ ਤੋਂ ਫਿਰ ਮੈਂ ਨੰਬਰ ਲੈ ਲਿਆ।
ਅੱਛਾ ਜੀ।
ਮੈਨੂੰ ਤਾਂ ਤੁਹਾਡੇ ਪਿੰਡ ਦਾ ਵੀ ਨਹੀਂ ਪਤਾ ਤੇ ਨਾ ਕੋਈ ਫੋਨ ਨੰਬਰ ਸੀ।
ਨਹੀਂ ਨਹੀਂ, ਫੁੱਫੜ ਜੀ ਨੂੰ ਤੇ ਪੁੱਛਦੇ ਰਹਿੰਦੇ ਹੁੰਦੇ ਸੀ ਇਹ, ਮੈਨੂੰ ਘਰ ਜਾ ਕੇ ਦੱਸ ਵੀ ਦੇਣਾ ਵੀ ਫੁੱਫੜ ਜੀ ਟੱਕਰੇ ਆ।
ਹਾਂਜੀ।
ਤੇ ਏਦਾਂ ਸਮਰੀਤ ਦਾ ਹਾਲ ਚਾਲ ਦੱਸਦੇ ਆ। ਮੈਂ ਕਿਹਾ ਕੀ ਪਤਾ ਉਤਰਾ ਵੀ ਕਰਦੇ ਹੋਣਗੇ, ਬੰਦਾ ਕਹਿ ਹੀ ਦਿੰਦਾ ਵਾ ਵੀ ਇਹਨਾਂ ਦੇ।
ਹਾਂਜੀ। ਹਾਂ, ਵਿਸ਼ਵਾਸ ਨਹੀਂ ਨਾ ਹੁੰਦਾ ਏਦਾਂ। ਹਾਂ।
ਹਾਂ, ਹੁਣ ਜਿੰਨਾ ਚਿਰ ਵੇਖਿਆ ਨਹੀਂ ਓਨਾ ਚਿਰ ਵਿਸ਼ਵਾਸ ਨਹੀਂ, ਹੁਣ ਵੇਖ ਲਿਆ ਵਾ, ਹੁਣ ਚੰਗਾ ਲੱਗਣ ਡਿਆ ਵਾ। ਕੋਈ ਗੱਲ ਨਹੀਂ, ਜਦੋਂ ਮਰਜ਼ੀ ਤੁਸੀਂ ਆਓ ਜਾਓ, ਸਮਰੀਤ ਨੂੰ ਨਾਲ ਲੈ ਕੇ ਆਇਆ ਕਰੋ।
ਹਾਂ।
ਨਾਲੇ ਉਹਦੇ ਵੀ ਹੁਣ ਨਾਨਕੇ ਬਣ ਗਏ ਤੇ ਤੁਹਾਡੇ ਨਾਲੇ ਪੇਕੇ ਬਣ ਗਏ।
ਹਾਂਜੀ।
ਹੁਣ ਜਦੋਂ ਵੀ ਕੱਲ ਨੂੰ ਵਿਆਹ ਵੀ ਹੋਊਗਾ, ਨਾਨਕੇ ਬਣ ਕੇ ਆਵਾਂਗੇ।
ਹਾਂਜੀ। ਹਾਂ, ਨਹੀਂ ਜੋ ਤੇ ਹੈ ਹੀ ਆ, ਨਾਨਕਿਆਂ ਨਾਨਕੇ ਬਣ ਕੇ ਆਉਣਾ ਹੀ ਆ।
ਆਉਣਾ ਹੀ ਆ।
ਹਾਂ, ਨਹੀਂ ਤੇ ਓਦਾਂ ਤੇ ਚਲੋ ਹਨਾ, ਸਮਰੀਤ ਬਹੁਤ ਯਾਦ ਕਰਦੀ ਸੀਗੀ, ਕਈ ਵਾਰ ਬੜੀ ਉਦਾਸ ਹੋ ਜਾਂਦੀ, ਫਿਰ ਕਈ ਵਾਰ ਮੈਨੂੰ ਕਹਿੰਦੀ ਹੁੰਦੀ ਕਿ ਮੰਮਾ ਮੈਨੂੰ ਮਾਮੂ ਉਹਨਾਂ ਦਾ ਸੁਪਨਾ ਆਇਆ।
ਅੱਛਾ।
ਹਾਂ।
ਨਾਲੇ ਦੀਦੀ ਸਭ ਤੋਂ ਵੱਡੀ ਨਨਾਣ ਹੀ ਸਾਡੀ ਉਹ, ਤੇ ਜਦੋਂ ਇਸ ਤਰ੍ਹਾਂ ਦਾ ਕੰਮ ਸੁਣ ਲਿਆ ਤੇ ਤੁਹਾਨੂੰ ਪਤਾ ਹੀ ਆ ਫਿਰ, ਅਸਕਰ ਭਰਾ ਹੀ ਦੁੱਖ ਤੇ ਹੁੰਦਾ ਹੀ ਆ।
ਹਾਂ। ਹਮ। ਹਾਂ, ਨਹੀਂ ਉਹ ਤੇ ਹੈ ਹੀ ਆ।
ਹਾਂ, ਮਿਲਣ
ਹਾਂ, ਉਹ ਤਾਂ ਸੇ ਵੀ ਸਿਚੁਏਸ਼ਨ ਨੂੰ ਮੈਂ ਵੀ ਸਮਝਦੀ ਆ ਵੀ ਭੈਣ ਤੋਂ ਬਿਨਾਂ ਘਰ ਵੜਨਾ ਔਖਾ ਹੋ ਜਾਂਦਾ ਵਾ।
ਔਖਾ ਹੋ ਜਾਂਦਾ ਹੈ ਨਾ।
ਔਖਾ ਹੋ ਜਾਂਦਾ ਵਾ।
ਵੀ ਰਿਸ਼ਤੇਦਾਰੀਆਂ ਤੇ ਫਿਰ ਭੈਣਾਂ ਦੇ ਨਾਲ ਹੀ ਬਣਦੀਆਂ ਵਾ।
ਚਲੋ ਭੈਣਾਂ ਦੇ ਨਾਲ ਹੀ।
ਜੇ ਭੈਣ ਨੂੰ ਕੋ ਹੋ ਜੇ ਤੇ ਫਿਰ ਉਹ ਜਿਹੜੇ ਭਣੇਵੇਂ ਭਣੇਵੀਆਂ ਵਾ ਉਹਨਾਂ ਨੂੰ ਕੌਣ ਮਿਲਦਾ ਵਾ?
ਹਾਂ।
ਹਾਂ, ਉਹ ਗੱਲ ਵੱਖਰੀ ਆ। ਰਘਬੀਰ ਦਾ ਬੜਾ ਮਨ ਸੀ ਵੀ ਚੱਲ ਸਾਡੀ ਵੱਡੀ ਭੈਣ ਦੀ ਧੀ ਆ ਸਮਰੀਤ, ਤੇ ਚੱਲ ਪੁੱਛਦੇ ਰਹੇ ਬਾਹਰ ਅੰਦਰ, ਕਈ ਗੱਲਾਂ ਹੁੰਦੀਆਂ ਤੁਹਾਨੂੰ ਪਤਾ ਹੀ ਆ, ਭੈਣਾਂ ਤੋਂ ਬਗੈਰ ਫਿਰ ਉਹਨੂੰ ਜੀ ਵੀ ਨਹੀਂ ਕਰਦਾ।
ਹਾਂ। ਹਮ। ਹਾਂ। ਹਾਂ, ਨਹੀਂ ਇਹ ਤੇ ਹੈ ਹੀ ਆ। ਹਾਂ, ਨਹੀਂ ਤੁਸੀਂ ਆਇਆ ਕਰੋ ਤੇ ਮੈਂ ਵੀ ਤੇ ਚਲੋ।
ਚਲੋ ਕੋਈ ਨਹੀਂ, ਨਹੀਂ ਹੁਣ ਤੁਹਾਨੂੰ ਸਾਨੂੰ ਤੁਹਾਡੇ ਸੁਭਾਅ ਦਾ ਪਤਾ ਲੱਗ ਗਿਆ ਵਾ।
ਹਾਂ। ਹਮ,
ਇਹ ਮਨ ਦੇ ਵਿੱਚ ਇੱਕ ਡਰ ਹੀ ਵੀ ਪਤਾ ਨਹੀਂ ਅਗਲਾ ਕਿੱਦਾਂ ਦਾ ਹੋਵੇ, ਕਿੱਦਾਂ ਦਾ ਨਾ ਹੋਵੇ, ਸਾਨੂੰ ਕਿਸੇ ਨੇ ਘਰ ਵੜਨ ਦੇਣਾ ਕਿ ਨਹੀਂ ਵੜਨ ਦੇਣਾ। ਤੇ ਇਦਾਂ ਬਾਹਰੋਂ ਪਤਾ ਲੱਗਾ ਤੇ ਚੱਲ ਅਸੀਂ ਆ ਗਏ।
ਹਾਂ।
ਨਾਲ ਸਮਰੀਤ ਬਹੁਤ ਯਾਦ ਕਰਦੀ ਸੀ।
ਹਾਂਜੀ, ਨਹੀਂ ਸਮਰੀਤ ਤਾਂ ਬਹੁਤ ਕਰਦੀ ਯਾਦ।
ਹਾਂਜੀ, ਚਲੋ ਚਲੋ ਦੀਦੀ ਫਿਰ ਮੈਂ ਜਾਵਾਂ, ਟਾਈਮ ਬਹੁਤ ਹੋ ਗਿਆ ਵਾ, ਘਰ ਵੀ ਰੋਟੀ ਪਾਣੀ ਬਣਾਉਣ ਵਾਲਾ ਸੀ।
ਨਹੀਂ ਤੁਸੀਂ ਬਹਿ ਚੁੱਕੇ ਜੇ?
ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਪਾਣੀ ਪੀ ਲਿਆ।
ਰੋਟੀ ਪਾਣੀ ਖਾ ਕੇ ਜਾ, ਰੋਟੀ ਬਣੀ ਆ।
ਨਹੀਂ ਦੀਦੀ ਹੁਣ ਕੁਛ ਨਹੀਂ, ਰੋਟੀ ਪਾਣੀ ਨਹੀਂ ਖਾਣਾ। ਨਾਲੇ ਹੁਣ ਇੰਨੇ ਸਮੋਸੇ ਮੰਗਾਏ ਸੀ, ਦੋ ਦੋ ਖਾ ਲਿਆ ਤੇ ਰੋਟੀ ਦੀ ਤੇ ਥਾਂ ਹੀ ਨਹੀਂ ਰਹਿ ਗਈ ਹੈਗੀ।
ਚਲੋ ਨਹੀਂ ਕੋਈ ਫੇਰ ਆਓਗੇ ਤੇ ਫੇਰ ਖਾ ਲਿਓ ਫਿਰ।
ਕੋਈ ਗੱਲ ਨਹੀਂ, ਫੇਰ ਬਣਾਇਓ, ਫਿਰ ਅਸੀਂ ਬਹਿ ਕੇ ਰਹਿ ਕੇ ਰਾਤ ਰਹਿ ਕੇ ਜਾਵਾਂਗੇ।
ਹਾਂ, ਰੋਟੀ ਦਾ ਭਾਅ ਵਿਆਹ ਜੇ ਫਿਰ। ਹਾਂ।
ਹਾਂ ਚਲੋ ਠੀਕ ਆ। ਹੈ
ਹਾਂਜੀ।
ਮਾਮੂ, ਹੁਣ ਜਦੋਂ ਮੈਂ ਛੁੱਟੀਆਂ ਤੇ ਆਉਂਗੀ ਨਾ, ਮੈਨੂੰ ਨਵਾਂ ਸੂਟ ਲੈ ਕੇ ਦੇਣਾ।
ਹਾਂ, ਉਹ ਤੇ ਜਿੱਦਾਂ ਦੇ ਮਰਜ਼ੀ, ਜਿੰਨੇ ਮਰਜ਼ੀ ਲੈ ਲਈ ਸੂਟ।
ਮੈਂ ਕਹਿੰਦੀ ਨਿਆਣੇ ਹੁਣ ਸਿਆਣੇ ਹੁਣ ਸੂਟਾਂ ਦੀ ਹੁੰਦੀ ਬੜੀ ਆ।
ਹਾਂ ਤੇ ਹੋਰ।
ਚੰਗਾ ਪੁੱਤ,
ਬੜੇ ਸੂਟਾਂ ਦੇ ਉੱਤੇ ਮਰਦੀ ਜਾਂਦੀ ਆ ਨਾ।
ਚਲੋ ਭਾਜੀ, ਹੁਣ ਭੈਣ ਜੀ ਨੂੰ ਲੈ ਕੇ ਆਇਓ ਨਾਲ
ਚੰਗਾ ਪੁੱਤ, ਬਾਏ।
ਜ਼ਰੂਰ ਜ਼ਰੂਰ ਆਵਾਂਗੇ ਜ਼ਰੂਰ।
ਆਇਓ ਗਰਮੀਆਂ ਛੁੱਟੀਆਂ 'ਚ।
ਪੁੱਤ ਸੂਟ ਤੇ ਤਾਂ ਹੁਣੇ ਹੀ ਲਿਆਉਣਾ ਸੀ, ਤੇਰੇ ਮੇਚੇ ਦਾ ਨਹੀਂ ਪਤਾ, ਨੰਬਰ ਦਾ ਨਹੀਂ ਪਤਾ। ਚੱਲ ਬਾਏ।
ਅੱਛਾ,
ਆ ਲੈ।
ਰਹਿਣ ਤੇ ਨਹੀਂ।
ਚੰਗਾ ਦੀਦੀ,
ਨਹੀਂ ਕੋਈ ਗੱਲ ਨਹੀਂ, ਤਾਂ ਹੁਣ ਜਦੋਂ ਆਵਾਂਗੇ ਨਾ ਫੇਰ ਤੇ ਤੇਰਾ ਸੂਟ ਲਿਆਵਾਂਗੇ ਵਧੀਆ ਵਧੀਆ ਜੀ। ਚੰਗਾ ਫਿਰ ਤੂੰ ਵੀ ਆਵੀਂ ਮੰਮੀ ਪਾਪਾ ਦੇ ਨਾਲ।
ਚੰਗਾ ਜੀ।
ਠੀਕ ਆ।
ਚੰਗਾ ਫਿਰ ਹੈਂ।
ਚਲੋ ਬੋਲਿਆ ਚੱਲਿਆ ਮਾਫ ਕਰਿਓ।
ਚੰਗਾ ਭਾਜੀ,
ਨਹੀਂ ਜੀ,
ਕੋਈ ਨਹੀਂ, ਹੁਣ ਆਇਓ ਜਾਇਓ।
ਚੰਗਾ ਭੈਣ ਜੀ।
ਹੈ ਇਹਨੂੰ ਲੈ ਕੇ ਆਇਓ ਹੁਣ ਛੁੱਟੀਆਂ 'ਚ, 2 ਤੇ 4 ਦਿਨ ਰਿਓ।
ਤੁਸੀਂ ਵੀ ਆਉਂਦੇ ਜਾਂਦੇ ਰਹੋ ਹੁਣ।
ਹਾਂ ਹਾਂ, ਕੋਈ ਨਹੀਂ ਆਵਾਂਗੇ।
ਕੋਈ ਨੀ, ਕੋਈ ਨੀ।
ਮੇਰੀ ਤਾਂ ਚੀਜ਼ੀਆਂ ਰਹਿ ਗਈਆਂ ਸੀਗੀਆਂ ਖਾਣ ਵਾਲੀਆਂ। ਮੰਮਾ, ਇੱਧਰ ਆਇਓ।
ਆਈ ਪੁੱਤੂ।
ਲੈ ਚੀਜ਼ਾਂ ਖਾਣ ਡਈ ਆ?
ਮੈਂ ਤਾਂ ਹਜੇ ਖਾਧੀ ਨਹੀਂ, ਆਖ ਦੇ ਦੀ ਮੈਨੂੰ ਚਾਕਲੇਟ ਇੱਕ ਆ ਤੇ ਕੁਰਕੁਰੇ। ਆਈ ਇੰਨਾ ਕੋ ਲੈ ਕੇ ਆਏ ਮਾਮੂ।
ਤੇ ਤੇਰਾ ਧਿਆਨ ਉਦੋਂ ਚੀਜ਼ਾਂ ਵੱਲ ਹੀ ਹੋਣਾ ਤੇ ਉਦੋਂ ਹੀ ਖਾ ਲੈਂਦੀ। ਮਾਮੂ ਨੇ ਕਿਹੜਾ ਕਹਿਣਾ ਸੀ ਵੀ ਨਾ ਖਾ।
ਨਹੀਂ, ਉਦੋਂ ਨਹੀਂ ਖਾਧਾ ਫਿਰ ਮੈਂ।
ਹਾਂ,
ਤੇ ਖੁਦ ਤੇ ਕਹੇਗਾ ਕਿ ਸਿਆਣੀ ਬਣ ਕੇ ਰਹਿਣਾ।
ਉਹ ਤੇ ਮੈਂ ਤੈਨੂੰ ਕਿਹਾ ਸੀ ਵੀ ਸਿਆਣੀ ਬਣ ਕੇ ਰਹੀ। ਇਹਦਾ ਮਤਲਬ ਚੀਜ਼ਾਂ ਤਾਂ ਖਾ ਹੀ ਲਈਦੀਆਂ ਹੁੰਦੀਆਂ ਵਾ, ਚੀਜ਼ਾਂ ਥੋੜੀ ਗੱਲ ਹੁੰਦੀ ਕੋਈ।
ਹਾਂ ਤੇ ਨਹੀਂ ਨਹੀਂ।
ਉਹ ਖਾਣ ਵਾਸਤੇ ਲੈ ਕੇ ਆਏ ਸੀ ਹਨਾ।
ਮੰਮਾ, ਨਾਲੇ ਅੱਜ ਨਾ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ। ਜਾਓ ਜਦ ਮੈਂ ਸੁਪਨੇ ਵਿੱਚ ਵੇਖਿਆ ਸੀ ਨਾ ਮਾਮੂ, ਕਿ ਜਿੱਦਾਂ ਉਹ ਆਏ ਸੀ ਉਦਾਂ ਹੀ ਸੇਮ ਆਏ ਸੀ।
ਹਾਂ,
ਸ਼ੁਕਰ ਆ ਮੇਰਾ ਸੁਪਨਾ ਆ ਗਿਆ, ਨਹੀਂ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਕਿ ਮਾਮੂ ਆਏ।
ਤੇ ਪਰ ਮਾਮੂ ਨੇ ਤੇ ਤੈਨੂੰ ਪਛਾਣ ਹੀ ਲੈਣਾ ਸੀ ਹਨਾ।
ਹਾਂ, ਉਹਨਾਂ ਨੇ ਤੇ ਪਛਾਣ ਲੈਣਾ ਸੀਗਾ, ਪਰ ਫਿਰ ਮੈਂ ਕਹਿਣਾ ਸੀ ਇਹ ਕੌਣ ਆ ਗਏ।
ਹਾਂ, ਤੇਰੀ ਵਿਸ਼ ਪੂਰੀ ਹੋ ਗਈ ਨਾ ਮਾਮੂ ਨੂੰ ਮਿਲਣ ਦੀ ਹਨਾ।
ਹਾਂ
ਕਿੰਨੇ ਦਿਨਾਂ ਦੀ ਤੂੰ ਵੇਟ ਕਰਦੀ ਪਈ ਸੀ ਹਨਾ।
ਹਾਂ, ਉਦੋਂ ਦਾ ਫੋਨ ਕੀਤਾ, ਉਦੋਂ ਦੇ ਹੁਣ ਆਏ ਆ।
ਹਾਂ, ਪਰ ਕਿਸੇ ਨੂੰ ਨਾ ਦੱਸੀ ਫੋਨ ਕੀਤਾ ਵਾ, ਠੀਕ ਆ?
ਠੀਕ ਆ।
ਹਾਂ, ਭੁੱਲ ਕੇ ਵੀ ਨਾ ਮੂੰਹ ਚੋਂ ਗੱਲ ਨਾ ਨਿਕਲੇ।
ਉਹ ਤਾਂ ਸਾਡਾ ਪਿੰਕੀ ਪ੍ਰੋਮਿਸ ਆ, ਉਹ ਨਹੀਂ ਕਿਸੇ ਨੂੰ ਵੀ ਦੱਸਦੀ ਮੈਂ।
ਹਾਂ, ਚੱਲ ਫਿਰ ਤੂੰ ਚੀਜ਼ੀਆਂ ਖਾ ਲਾ ਤੇ ਮੈਂ ਫਿਰ ਕੋਈ ਹੋਰ ਕੰਮ ਵੇਖ ਲਾਂ, ਠੀਕ ਆ?
ਠੀਕ ਆ।
ਹਮ। ਬੈਠੇ ਮੈਂ।
ਹਾਂ, ਵੇਖ ਕਿੱਡੀ ਸੋਹਣੀ ਹਵਾ ਵਗਣ ਡਈ ਆ।
ਆਹੋ।
ਅੰਦਰ ਤੇ ਸਾਰੀ ਦਿਹਾੜੀ ਵੜੇ ਰਹੀਦਾ, ਹੁਣ ਅੰਦਰ ਗਰਮੀ ਹੋ ਗਈ ਆ ਤੇ ਮੈਂ ਇੱਥੇ ਬਾਹਰ ਨਿਕਲ ਕੇ ਬਹਿ ਗਈ, ਵੇ ਠੰਡੀ ਹਵਾ ਵਗਣ ਡਈ ਆ।
ਹਾਂ। ਆਹੋ, ਆਹ ਅੰਬਾਂ ਦਾ ਵੀ ਸਾਰਾ ਨਾ ਅੰਬ ਅੰਬੀਆਂ ਜਿਹੀ ਜਿਹੜੀਆਂ ਘੇਰੀ ਗਈਆਂ ਹਵਾ ਨਾਲ।
ਨਾ ਕੇਰੀ ਗਏ, ਸਾਰੇ ਕਰੀ ਜਾਣ ਡਏ ਆ। ਚਲੋ ਜਿਹੜੇ ਕਰਮਾਂ ਚ ਹੋਏ ਰਹਿ ਜਾਣੇ ਆ।
ਹਾਂ, ਕਿੰਨਾ ਫਲ ਲੱਗਾ ਸੀਗਾ ਤੇ।
ਹਾਂ, ਫਲ ਤਾਂ ਬਹੁਤ ਲੱਗਾ ਹੈ।
ਹਾਂ ਹਾਂ, ਮੈਂ ਤੁਹਾਨੂੰ ਦੱਸਣਾ ਸੀ ਵੀ ਸਮਰੀਤ ਅੱਜ ਬੜੀ ਖੁਸ਼ੀ ਖੁਸ਼ੀ ਨਾ ਚਲੇਗੀ, ਬੱਸ ਤੇ ਚੜ ਗਈ ਸਕੂਲ 'ਚ।
ਚਲੋ ਹਾਂ।
ਤੇ ਕਹਿੰਦੀ ਵੀ ਮੈਂ ਜਾ ਕੇ ਤੇ ਆਪਣੀਆਂ ਸਹੇਲੀਆਂ ਨੂੰ ਦੱਸਣਾ, ਤੇ ਖੁਸ਼ੀ ਨਹੀਂ ਸੰਭਾਲੀ ਜਾਣ ਡਈ।
ਨਾ ਕੱਲ ਦੀ ਖੁਸ਼ੀ ਬੜੀ ਮੈਨੂੰ ਵੀ ਸ਼ਾਮੀ ਆਖੇ, ਆਂਦੀ ਬੀਬੀ ਮੇਰੇ ਨਾ ਦਾਦੀ ਅੰਮਾ ਮਾਮਾ ਤੇ ਮਾਮੀ ਆਏ ਤੇ ਮੇਰੇ ਵਾਸਤੇ ਮੈਂ ਚੀਜ਼ੀ ਲਿਆਏ, ਮੇਰਾ ਬੜਾ ਜੀ ਕੇ ਆਇਆ, ਖੁਸ਼ ਹੋਇਆ ਰੂਹ ਮੇਰਾ।
ਹੂੰ। ਹਾਂ।
ਆਹੋ, ਤੇ ਮੈਂ ਆਖਿਆ ਆਉਣਾ ਸੀ ਪੁੱਤ, ਫੇਰ ਵੀ ਆਪਣਾ ਖੂਨ ਵਾ।
ਆਹੋ। ਹੂੰ, ਆਉਣਾ ਸੀ।
ਤੇ ਉਹਨੇ ਆਉਣਾ ਹੀ ਸੀਗਾ।
ਮੈਂ ਤੁਹਾਨੂੰ ਚਲੋ ਉਦੋਂ ਕਹਿਣ ਡਈ ਸੀ, ਤੁਹਾਨੂੰ ਪੁੱਛਣ ਡਈ ਸੀ ਤੇ ਤੁਸੀਂ ਗੁੱਸਾ ਸਗੋਂ ਕਰਨ ਡਏ ਸੀਗੇ, ਤੇ ਚੱਲ ਹੁਣ ਉਹ ਆਪੇ ਆ ਗਏ ਆ।
ਚਲੋ ਹਾਂ ਹਾਂ,
ਤੇ ਮੈਂ ਕਹਿੰਦੀ ਸੀ ਵੀ ਚੱਲ ਨਾ ਨਿਆਣੇ ਨੂੰ ਮਿਲ ਜਾਣਗੇ ਤੇ ਇਹਨੂੰ ਮਨ ਤਾਂ ਹੋਰ ਹੋ ਜਾਊਗਾ।
ਹੈ ਤੇ ਠੀਕ ਵਾ, ਪਰ ਅਸੀਂ ਚੱਲ ਜਾਂਦੇ ਤੇ ਉਹਨਾਂ ਦਾ ਛੱਪਾ ਸਾਡੇ ਤੇ ਪੈਣਾ।
ਕਿਉਂ ਉਹਨਾਂ ਦਾ ਛੱਪਾ ਕਿਉਂ ਪੈ ਜਾਣਾ ਸੀ ਤੁਹਾਡੇ ਤੇ?
ਆਖਣਾ ਸੀ ਮਗਰ ਮਗਰ ਤੁਰੇ ਫਿਰਦੇ ਸਾਡੇ।
ਅਸੀਂ ਤਾਂ ਕਰਕੇ ਨਹੀਂ ਗਏ। ਤੇ ਚੱਲ ਹੁਣ ਉਹਨਾਂ ਦਾ ਫਰਜ਼ ਹੀ, ਉਹ ਆਏ ਆ ਤੇ ਤੁਸੀਂ ਵੀ ਚੱਲ ਜਿਓ।
ਹੂੰ। ਆਹੋ, ਨਹੀਂ ਛੁੱਟੀਆਂ 'ਚ ਲੈ ਕੇ ਜਾਵਾਂਗੇ ਤੇ ਹੋ ਸਕਿਆ ਤੇ ਸਮਰੀਤ ਨੂੰ ਉੱਥੇ ਨਾ ਮਤਲਬ ਕਵਾਂਗੇ ਵੀ ਚੱਲ ਰਹਿ ਜਵੇ 10 ਦਿਨ, ਤੇ ਉਹਦਾ ਮਨ ਜਿੱਦਾਂ ਵੀ ਉਹ ਨਾ ਮਾਮੇ ਦੇ ਨਿਆਣਿਆਂ ਨਾਲ ਖੇਡ ਖੂਡ ਲਊਗੀ।
ਹਾਂ ਚਲੋ ਉਹ ਤਾਂ ਸਮਰੀਤ ਦੀ ਮਰਜ਼ੀ ਆ, ਉਹ ਆਪਣੇ ਡੈਡੀ ਤੋਂ ਬਗੈਰ ਤਾਂ ਰਹਿੰਦੀ ਨੀ ਗੀ।
ਆਹੋ, ਨਹੀਂ ਰਹਿੰਦੀ ਪਰ ਹਾਂ।
ਤੇ ਜੇ ਉਹਦਾ ਜੀ ਕਰੂਗਾ ਤੇ ਚੱਲ ਰਹਿ ਪਊਗੀ 4 ਦਿਨ।
ਆਹੋ।
ਹਾਂ ਤੇ ਨਹੀਂ ਤੇ ਉਹਦੀ ਮਰਜ਼ੀ।
ਹਾਂ। ਹੂੰ।
ਤੇ ਉਸ ਤਰ੍ਹਾਂ ਮਿਲਾ ਕੇ ਲਿਆਇਆ ਉਹਨੂੰ। ਆ ਹੁਣ ਨਾ ਕੰਮ ਕੁੰਮ ਹੋ ਜਾਂਦਾ ਵਾ ਨਾ, ਤੇ ਚਲੋ ਤੁਸੀਂ ਚਲੇ ਜਾਇਓ ਦੋਵੇਂ ਜਾਣੇ, ਨਾਲ ਸਮਰੀਤ ਨੂੰ ਲੈ ਜਿਓ।
ਆ ਹਾਂ। ਆਹੋ, ਨਹੀਂ ਉਹਦਾ ਸੁਭਾਅ ਤੇ ਵਾਹਵਾ ਵਧੀਆ ਲੱਗਦਾ ਉਹਨਾਂ ਦਾ।
ਤੇ ਨਹੀਂ ਸੁਭਾਅ ਤਾਂ ਬੜਾ ਉਹਨਾਂ ਦਾ ਚੰਗਾ ਸੀ, ਬੜੇ ਚੰਗੇ ਰਿਸ਼ਤੇਦਾਰ ਸੀ।
ਹੂੰ।
ਉਹਨਾਂ ਦੀ ਭੈਣ ਹੀ ਉਹਨਾਂ ਨੂੰ ਧੋਖਾ ਦੇ ਗਈ।
ਹਾਂ।
ਤੇ ਫਿਰ ਨਹੀਂ ਵੀ ਜੀ ਕਰਦਾ ਆਉਣ ਨੂੰ।
ਆਹੋ, ਫਿਰ ਜਦੋਂ ਭੈਣ ਨਾ ਹੋਵੇ ਤੇ ਕਿੱਥੇ ਫਿਰ ਘਰ ਆਉਣ ਨੂੰ ਕਿਸੇ ਜੀ ਕਰਦਾ ਵੀ ਜਦੋਂ ਭੈਣ ਦਿਸਣੀ ਨਹੀਂ।
ਆ ਆਪਣੇ ਖੂਨ ਨੂੰ ਤੇ ਭੱਜ ਭੱਜ ਪੁੱਤ ਆਈਦਾ ਵਾ, ਤੇ ਇਸ ਤਰ੍ਹਾਂ ਫਿਰ ਜੀ ਨੀ ਗਾ ਕਰਦਾ।
ਹਾਂ। ਹਾਂ। ਆਹੋ।
ਤੇ ਚਲੋ ਕੋਈ ਗੱਲ ਨਹੀਂ, ਤੂੰ ਵੀ ਉਹਨੂੰ ਆਖੀਂ ਵੀ ਮੈਂ ਤੁਹਾਡੀ ਭੈਣ ਹੀ ਆ ਤੇ ਮੇਰੇ ਕੋਲ ਆਇਆ ਕਰੋ, ਤੇ ਤੁਸੀਂ ਮੇਰੇ ਭਰਾ ਹੀ ਹੋ।
ਆਹੋ, ਇਹ ਤੇ ਹੈ। ਹਾਂ। ਹੂੰ।
ਹਾਂ ਇਹ ਪੁੱਤ ਇਸ ਤਰ੍ਹਾਂ ਹੀ ਮਮਤਾ ਪੈਂਦੀ ਸਹੀਏ ਸਹੀਏ।
ਆਹੋ, ਇਹ ਤੇ ਹੈ ਹੀ ਆ। ਹਾਂ।
ਹਾਂ ਓਦਾਂ ਨਹੀਂ ਇਹ ਯਕਦਮ ਤੇ ਮਮਤਾ ਪੈਂਦੀ ਹੈ ਨੀ ਗੀ।
ਹੂੰ।
ਤੇ ਜੇ ਤੂੰ ਚੰਗਾ ਉਹਨਾਂ ਨੂੰ ਸਮਝੇਂਗੀ, ਉਹ ਤੈਨੂੰ ਚੰਗਾ ਸਮਝਣਗੇ।
ਆਹੋ, ਇਹ ਤੇ ਹੈ ਹੀ ਆ। ਹਾਂ, ਤੇ ਉਹਨਾਂ ਨੂੰ ਵੀ ਹੋਊਗਾ ਵੀ ਉਹਨਾਂ ਦੇ ਵੀ ਭੈਣ ਦਾ ਘਰ ਜਿਹੜਾ ਵਾ ਵੀ ਖੁੱਲਾ ਰਹੂਗਾ ਉਹਨਾਂ ਵਾਸਤੇ।
ਆਉਂਦਿਆਂ ਦੀ ਸੇਵਾ ਪਾਣੀ ਕਰੇਂਗੀ।
ਨਹੀਂ ਤੇ ਫਿਰ ਜਿੱਦਾਂ ਹੁਣ ਨਹੀਂ ਆਏ ਤੇ ਬੰਦ ਹੋਣ ਵਾਲੀ ਗੱਲ ਹੋ ਗਈ।
ਹਾਂ ਖੁੱਲਾ ਰਹੂਗਾ, ਬੰਦ ਹੀ ਹੋ ਗਈ ਕਿ ਉਹਨਾਂ ਦੀ ਸੇਵਾ ਪਾਣੀ ਕਰੀ, ਹੱਸ ਕੇ ਕੂਈ, ਉਹ ਵੀ ਤੇਰੇ ਨਾਲ ਇਸ ਤਰ੍ਹਾਂ ਹੀ ਕੂਣਗੇ।
ਹਾਂ। ਹਾਂ।
ਤੇ ਚਲੋ ਚੰਗਾ ਹੀ ਆ ਜੇ ਆਏ ਸੀਗੇ।
ਆਹੋ।
ਹਾਂ, ਉਹਨਾਂ ਦਾ ਵੀ ਰੂਹ ਖੁਸ਼ ਹੋ ਗਿਆ ਵੀ ਚੱਲ ਸਾਡੀ ਭਣੇਵੀਂ ਨੂੰ ਸਾਂਭਣ ਡਈ ਆ, ਸਾਫ ਸੁਥਰੀ ਆ।
ਹੂੰ। ਆਹੋ।
ਤੇ ਉਹਨੇ ਸਮਰੀਤ ਨੇ ਵੀ ਆਖ ਦਿੱਤਾ ਵੀ ਮੈਨੂੰ ਬੜਾ ਮੰਮਾ ਮੇਰੇ ਨਾਲ ਕਰਦੀ ਆ, ਤੇ ਇੰਨੇ ਨਾਲ ਵੀ ਉਹਨਾਂ ਦਾ ਦਿਲ ਖੁਸ਼ ਹੋ ਗਿਆ।
ਹੂੰ। ਆਹੋ, ਫਿਰ ਮਨ ਖੁਸ਼ ਹੋ ਜਾਂਦਾ, ਨਹੀਂ ਤਾਂ ਹੁੰਦਾ ਹੀ ਆ, ਅਗਲੇ ਦੇ ਮਨ 'ਚ ਹੁੰਦਾ ਹੀ ਆ ਵੀ ਇਹ ਮਤਰੇਈ ਪਤਾ ਨਹੀਂ ਚੱਜ ਨਾਲ ਚੰਗ ਦਾ ਸਮਝਦੀ ਹੋਊਗੀ ਕਿ ਨਹੀਂ ਸਮਝਦੀ ਹੋਊਗੀ ਨਾ।
ਆਹ ਨਹੀਂ ਸਮਝਦੀ ਹੋ ਨਹੀਂ, ਉਸ ਤਰ੍ਹਾਂ ਖੁਸ਼ ਹੀ ਗਏ ਆ ਉਹ।
ਹਾਂ। ਹਾਂ। ਚਲੋ ਮੈਂ ਵੇਖ ਲਾਂ ਕੰਮ, ਮੈਂ ਕਿਹਾ ਦੱਸਾਂ ਵੀ ਸਮਰੀਤ ਖੁਸ਼ ਬੜੀ ਗਈ ਆ। ਮੈਂ ਕੰਮ ਕਰ ਵੇਖ ਲਾਂ।
ਹਾਂ ਹਾਂ ਚੰਗਾ। ਜੋਦਾ ਵੇਖਾਂ ਪਤਾ ਨਹੀਂ ਕਿੱਥੇ ਆ, ਹਵੇਲੀ ਵੱਲ ਵੇਖ ਕੇ ਆਵਾਂ ਭਲਾ। ਮੈਂ ਤੇ ਅੰਦਰੋਂ ਨਿਕਲੀ ਆ, ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ ਆ ਤੇ ਕਿੱਥੇ ਨਹੀਂ। ਵੇਹਨੀ ਆ ਹਵੇਲੀ ਵੱਲ। ਜੋਦੇ ਮੈਂ ਤਾਂ ਤੈਨੂੰ ਲੱਭਣ ਡਈ ਸੀ, ਕਿੱਥੇ ਸੀ ਤੂੰ? ਮੈਂ ਆਖਿਆ ਪਤਾ ਨਹੀਂ ਕਿੱਥੇ ਆ।
ਉਹ ਮੈਂ ਕੱਲ ਕਰਨੀ ਡੇ ਅੰਡਰਗਰਾਉਂਡ ਕਰਨ ਡੇ ਸੀ।
ਆਹੋ ਉਸ ਤਰ੍ਹਾਂ ਤਾਂ ਚੰਗਾ ਹੋ ਗਿਆ ਵਾ।
ਤੇ ਮੈਂ ਕਿਹਾ ਆਹੋ, ਤੇ ਮੀਂਹ ਪੈ ਗਿਆ ਉੱਤੇ, ਤੇ ਮੈਂ ਕਿਹਾ ਚੱਲ ਮਿੱਟੀ ਮੁੱਟੀ ਪਾ ਹੀ ਲਈਏ ਮਾੜੀ ਮੋਟੀ, ਵੇਖ ਲਈਏ ਭਲਾ ਪੈਰ ਅੱਠ ਤੱਕ ਨਹੀਂ।
ਖਾਲ ਖੂਲ ਦਾ ਵੀ ਬੜਾ ਔਖਾ ਹੈਗਾ, ਰੋਜ਼ ਤੇ ਖਾਲ ਕਢਾਉਂਦੇ ਰਹੀਦਾ ਸੀ।
ਆਹੋ, ਕਿ ਰੋਜ਼ ਸ਼ਾਮ ਮਹੀਨੇ
ਚੱਲ ਪੈਸੇ ਤੇ ਇੱਕ ਵਾਰ ਲੱਗ ਗਏ ਆ, ਚੱਲ ਸੁੱਖ ਸਾਰੀ ਉਮਰ ਦਾ ਹੀ ਹੋ ਗਿਆ।
ਇਹ ਸੁੱਖ ਹੋ ਜੂ ਯਾਰ। ਕਹਿੰਦਾ ਪੈਪ ਲੈਣ ਹੋਏ ਤੇ ਪੈਲੀ 'ਚ ਬੰਬੀ ਲੱਗਣ ਵਾਲਾ ਹੱਲ, ਜਿੱਥੇ ਨੱਕਾ ਉੱਥੇ ਬੰਬੀ।
ਉੱਥੇ ਬੰਬੀ।
ਹੂੰ।
ਹਾਂ ਜੋਦੇ ਮੈਂ ਤੇ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਤੂੰ ਹਾਂ ਕਰ।
ਵੀ ਜਦੋਂ ਲੋੜ ਸੀ ਸਮਰੀਤ ਦੇ ਮਾਮਿਆਂ ਦੀ, ਉਦੋਂ ਤਾਂ ਕੋਈ ਸਾਡੇ ਵੜਿਆ ਨਾ, ਤੇ ਹੁਣ ਪਤਾ ਨਹੀਂ ਕਿਸ ਤਰ੍ਹਾਂ ਕੱਲ ਉਹਨਾਂ ਦਾ ਜੀ ਕੀਤਾ ਆ ਗਏ।
ਮਾਤਾ ਮੈਂ ਤਾਂ ਆਪ ਬੜਾ ਹੈਰਾਨ ਆ, ਮੈਨੂੰ ਤਾਂ ਆਪ ਨਹੀਂ ਸਮਝ ਲੱਗੀ ਵੀ ਇਹਨਾਂ ਨੂੰ ਕਿੱਥੋਂ ਰਾਹ ਆ ਗਿਆ।
ਹਾਂ, ਆਹੋ, ਵੀ ਕਿੱਥੋਂ ਰਾਹ ਆ ਗਿਆ ਉਹਨਾਂ ਨੂੰ।
ਕਦੀ ਇਹਨਾਂ ਦਾ ਫੁੱਫੜ ਨਹੀਂ ਇੱਥੇ ਵੜਿਆ ਦੀ, ਰੋਜ਼ ਲੰਘਦਾ ਲੁੰਘਦਾ ਰਹਿੰਦਾ ਬੰਬੀ ਆਪਣੇ ਜਾਂਦਾ ਨਾ ਕਦੀ ਉਹਨੇ ਕਦੀ।
ਫੁੱਫੜ ਮੈਂ ਨਹੀਂ ਕੀ ਆ, ਮੈਨੂੰ ਕਈ ਵਾਰ ਸੈਲ ਕਰਦੀ ਨੂੰ ਮਿਲਿਆ ਵਾ ਤੇ ਮੂੰਹ ਪਰਾਂ ਨੂੰ ਕਰਕੇ ਲੰਘ ਜਾਂਦਾ।
ਆਹੋ, ਤੇ ਇਹਨੂੰ ਕਿੱਥੋਂ, ਮੈਂ ਤਾਂ ਆਪ ਹੈਰਾਨ ਆ ਵੀ ਕਿੱਥੋਂ ਆ ਗਿਆ ਰਾਹ ਇਹਨਾਂ ਦਾ।
ਪਤਾ ਨੀ ਗਾ ਕੀ ਆ, ਕੀ ਕੋਈ ਗੱਲ ਕੀ ਆ, ਤੈਨੂੰ ਕੋਈ ਹੈ ਲੱਗਾ ਕੁਛ?
ਨਹੀਂ ਮੈਨੂੰ ਤਾਂ ਕੋਲ ਨਹੀਂ ਲੱਗਾ,
ਹੈਂ?
ਮੈਨੂੰ ਤਾਂ ਇੰਨਾ ਲੱਗਾ ਵੀ ਸਮਰੀਤ ਜ਼ਰੂਰ ਖੁਸ਼ ਹੋਈ ਆ।
ਆ ਸਮਰੀਤ ਤੇ ਉਤਰਾ ਬੜੀ ਖੁਸ਼ ਵਾ, ਫੇਰ ਵੀ ਖੂਨ ਵਾ ਉਹਦਾ।
ਜਦੋਂ ਲੋੜ ਹੀ ਜਾਨੂੰ ਉਦੋਂ ਤੇ ਵਰੇ ਨਾ।
ਉਦੋਂ ਤੇ ਕੋਈ ਆਇਆ ਹੀ ਨਹੀਂ, ਜਿਉਂ ਭੋਗ ਤੋਂ ਚੱਲ ਗਏ ਮੁੜ ਕੇ ਤੇ ਕੋਈ ਸਾਡੇ ਘਰ ਵੜਿਆ ਹੀ ਨਹੀਂ।
ਆ ਵੀ ਜਦੋਂ ਨਿੱਕੀ ਜਿਹੀ ਸਾਂਭਣ ਵਾਲੀ ਸੀ।
ਆਹੋ, ਜਦੋਂ ਸਾਂਭਣ ਵਾਲੀ ਸੀਗੀ ਉਦੋਂ ਕਿਤੇ ਮੈਂ ਬੁੱਢੇ ਬਾਰੇ ਤੇਰੇ ਹੁੰਦਿਆਂ ਕਿਸ ਤਰ੍ਹਾਂ ਕਰਦੀ ਰਹੀ ਆ।
ਆਹੋ,
ਕਿਤੇ ਮਾਂ ਉਹਦੀ ਸਿਰ ਸੁਰ ਵਾਹੁੰਦੀ ਸੀ, ਨਾ ਮੈਨੂੰ ਸਿਰ ਵਾਹੁਣਾ ਆਉਂਦਾ ਸੀ ਉਹਦਾ, ਨਾ ਕੁਛ ਸਕੂਲੇ ਘੱਲਣਾ ਤਿਆਰ ਕਰਕੇ।
ਮੈਂ ਆਪਣੇ ਹੱਥੀਂ ਜਾਂ ਆਪ ਸਿਰ ਵਾਹੁੰਦਾ ਰਿਹਾ ਵਾਂ।
ਆਹੋ, ਆਪ ਹੀ ਤੂੰ ਹੀ ਕਰਦਾ ਰਿਹਾ ਤੇ ਉਦੋਂ ਤਾਂ ਬਾਤ ਨਹੀਂ ਪੁੱਛੀ ਵੀ ਚੱਲ ਅਸੀਂ ਨਿਆਣੀ ਆ, ਚੱਲ 6 ਮਹੀਨੇ ਲੈ ਜਾਈਏ ਤੇ ਮੁੜ ਕੇ ਚਲੋ ਆਪੇ ਆ ਜੂਗੀ, ਛੱਡ ਜਾਂਗੇ ਅਸੀਂ ਤੇ ਅਸੀਂ ਲੈ ਆਉਂਦੇ, ਨਹੀਂ ਤੇ
ਕੀ ਗੱਲਬਾਤ ਕਰਦੇ ਹੋਰ ਤੇਰੇ ਨਾਲ? ਹੋਰ ਨਹੀਂ ਕੋਈ ਗੱਲਬਾਤ ਕੀਤੀ?
ਨਾ ਗੱਲਬਾਤ ਉਹਨਾਂ ਕੋਈ ਨਹੀਂ ਕੀਤੀ।
ਹੂੰ, ਵੀ ਕਿਉਂ ਨਹੀਂ?
ਇਹੋ ਹੀ ਐਵੇਂ ਲੱਗਾ ਹੈਗਾ ਉਹ ਕਰਨ ਗੁਲੇ ਸ਼ਿਕਚੇ ਸ਼ਿਕਵੇ ਜੇ, ਤੇ ਉਹ ਮਾਮੀ ਸਮਰੀਤ ਦੀ ਆਂਦੀ ਚੱਲ ਪਿਛਲੀ ਗੱਲ ਛੱਡ, ਤੇ ਚੁੱਪ ਕਰ ਗਿਆ।
ਹੂੰ,
ਤੇ ਮੈਂ ਵੀ ਨਹੀਂ ਕੋਈ ਗਾੜੀ ਗੱਲ ਕੀਤੀ। ਮੈਂ ਹੁਣ ਘਰ ਆਇਆਂ ਦੇ ਨਾਲ ਵਾਧੂ ਘਾਟੂ ਫੇਰ ਜੋ ਆਖਣਾ ਹੈਗਾ ਉਹਨਾਂ ਨੇ ਵੀ ਤੁਸੀਂ ਐਡੀ ਛੇਤੀ ਕਰ ਲਈ, ਤੁਸੀਂ ਵਿਆਹ ਲਿਆ, ਵਿਆਹੁਣਾ ਤਾਂ ਹੈਗਾ ਹੀ, ਉਮਰ ਤਾਂ ਹੈਗੀ ਹੀ।
ਆਹ ਘਰ ਨਾਲ ਲੜਨਾ ਵਾ। ਪਰ ਕੀ
ਮੈਂ ਕਿਹਾ ਵੀ ਅਸੀਂ ਵੀ ਕਿਹੜੇ ਸੌਖਾ ਇਹ ਕੰਮ ਕੀਤਾ ਵਾ।
ਆਹ ਵੀ ਤੁਹਾਡੀ ਭੈਣ ਦੀ ਕੁੜੀ ਸੀ, ਤੁਸੀਂ ਆਓ ਜਾਓ।
ਆਹੋ, ਕੋਈ ਆਇਆ ਹੀ ਨਹੀਂ ਤੇ।
ਆਹ ਹੁਣ ਪਤਾ ਨਹੀਂ ਕਿੱਦਾਂ ਲੰਘਦੇ ਨੇ ਰਾਹ ਚੇਤੇ ਆ ਗਏ।
ਆਹ
ਬਾਕੀ ਚੱਲ ਇਹ ਆ ਵੀ ਹੁਣ ਸਮਰੀਤ ਖੁਸ਼ ਹੋਈ ਓ, ਸਮਰੀਤ ਨਾਲ ਕਰਕੇ ਚਲੋ ਅਸੀਂ ਮੈਂ ਵੀ ਚੁੱਪ ਕੀਤਾ ਵੀ ਚੱਲ ਕੋਈ ਗੱਲ ਨਹੀਂ, ਨਿਆਣੀ ਖੁਸ਼ ਵਾ, ਫੇਰ ਵੀ ਮਾਮੇ ਆ, ਚੱਲ ਲੋੜ ਤੇ ਹੁੰਦੀ ਆ ਮਾਮਿਆਂ ਦੀ।
ਆਹ ਚਲੋ ਨਿਆਣੀ ਖੁਸ਼ ਵਾ। ਹਾਂ, ਮਾਮਿਆਂ ਦੀ ਤਾਂ ਉਤਰਾ ਪੁੱਤ ਸਦਾ ਹੀ ਲੋੜ ਵਾ।
ਹੂੰ,
ਗਾੜੀ ਕੋਈ ਕੁੜੀ ਨੂੰ ਵਿਆਹਿਆ ਕੁਛ ਕੀਤਾ, ਮਾਮੇ ਦੀ ਤਾਂ ਹਰੇ ਥਾਂ ਲੋੜ ਹੁੰਦੀ ਆ।
ਸਾਰੇ ਥਾਂ ਲੋੜ ਗਏ।
ਹਾਂ ਹਾਂ,
ਆਹੋ, ਉੱਧਰ ਸਮਰੀਤ ਹੋਰ ਕਹਿਣ ਡਈ ਜਿੱਦਾਂ ਮੈਂ ਛੁੱਟੀਆਂ 'ਚ ਰਹਿਣ ਜਾਣਾ।
ਆਂਦੀ ਰਹਿਣ ਜਾਣਾ ਵਾ?
ਆਂਦੀ ਜਾਣਾ ਛੁੱਟੀਆਂ 'ਚ।
ਅੱਛਾ, ਤੈਨੂੰ ਆਖਿਆ, ਮੈਨੂੰ ਤਾਂ ਦੱਸੀ ਦੁੱਸੀ ਨਹੀਂ ਕੋਈ ਗੱਲ।
ਆਂਦੇ ਕੱਲ੍ਹ ਜਦੋਂ ਤੋਰਨ ਡਏ ਸੀ ਉਦੋਂ ਕਹਿਣ ਡਈ ਸੀ ਕਿ ਮਾਮਾ
ਅੱਛਾ, ਚੱਲ ਕੋਈ ਗੱਲ ਨਹੀਂ, ਕੋਈ ਨਹੀਂ ਦੱਸ ਦੇਣਾ।
ਚੱਲ ਭੇਜ ਦਾਂਗੇ, ਦੱਸ ਦੇਣਾ।
ਚੱਲ ਜਾਇਓ ਤੁਸੀਂ ਵੀ ਦੋਵੇਂ ਜੀ ਤੇ ਉਹਨੂੰ ਛੱਡ ਆਇਓ ਜੇ ਆਖੂਗੀ ਮੈਂ ਰਹਿਣਾ।
ਆਹੋ ਚਲੋ ਭਾਬੀ ਆ ਗਈ ਸਮਰੀਤ ਦੀ ਮਾਮੀ ਤੇ ਵਧੀਆ ਗੱਲਾਂ ਕਰਦੀ ਸੀ ਉਹ ਵਿਚਾਰੀ ਸਿਆਣੀ।
ਆਹੋ, ਨਹੀਂ ਸਿਆਣੀਆਂ ਗੱਲਾਂ ਕਰਦੀ, ਪਰ ਨਹੀਂ ਉਹਨੇ ਵੀ ਨਹੀਂ ਕਿ ਉਹਦੇ ਮਾਮੇ ਨੇ ਵੀ ਨਹੀਂ ਕੋਈ ਵਾਧੂ ਘਾਟੂ ਕੀਤੀ।
ਹੂੰ ਹੂੰ
ਦੋ ਕੁ ਕੀਤੀਆਂ ਤੇ ਉਹਨੇ ਆਖਿਆ ਤੇ ਚੁੱਪ ਕਰ ਗਈ।
ਆਹੋ, ਅੱਜ ਚੱਲ ਵੀ ਛੇਤੀ ਗਏ।
ਆਹੋ, ਚੱਲ ਚੱਲ ਕੋਈ ਗੱਲ ਨਹੀਂ, ਚੱਲ ਗਏ ਤੇ ਕੋਈ ਗੱਲ ਨਹੀਂ।
ਆਹ ਚੱਲ ਕੋਈ ਗੱਲ ਨਹੀਂ, ਜੇ ਮਿਲਣਗੇ ਤਾਂ ਮਿਲਾਂਗੇ, ਨਹੀਂ ਤੇ ਨਹੀਂ ਸਹੀ ਗਿਆ। ਸਾਡੀਆਂ ਕਿਹੜੀਆਂ ਬਾਹਾਂ ਆਕੜੀਆਂ।
ਹਾਂ ਹਾਂ, ਉਹ ਆਨੀ ਵੀ ਇੱਕ ਵਾਰ ਜਾਇਓ ਕੁੜੀ ਨੂੰ ਲੈ ਕੇ, ਆ ਕੰਮ ਧੰਦਾ ਕਰਕੇ ਨਾ ਤੇ ਕੁੜੀ ਨੂੰ ਲੈ ਕੇ ਤੇ ਇੱਕ ਵਾਰ ਜਾਇਓ ਦੋਵੇਂ ਜੀ, ਤੇ ਜੇ ਤਾਂ ਚੰਗਾ ਬੋਲਣਗੇ ਤੇ ਤੁਸੀਂ ਵੀ ਮਿਲਣ ਡੈ ਪਿਓ, ਤੇ ਜੇ ਨਾ ਬੋਲਣਗੇ ਤਾਂ ਉਹ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ, ਅੱਗੇ ਵੀ ਸਾਡਾ ਟਾਈਮ।
ਹੂੰ, ਜਾਵਾਂਗੇ ਜਾਵਾਂਗੇ। ਆਹ ਆਹ ਮਿਲਣਗੇ ਤੇ ਆਪਾਂ ਵੀ ਮਿਲ ਦੇਵਾਂਗੇ।